ਪੰਦਰਾਂ ਸੌ ਦੋ ਹਜ਼ਾਰ ਰੁਪਈਆ ਜੇ ਉਹ ਮਤਲਬ ਪਰ ਡੇ ਦੇ ਹਿਸਾਬ ਨਾਲ ਬਣਾ ਰਿਹਾ, ਉਹ ਲੇਡੀਜ਼ ਨੇ ਕੁੱਛੜ ਚੱਕਿਆ ਕੋਈ ਦਸ ਵੀਹ, ਤੁਸੀਂ ਦੇਖੋ ਵੀ ਸੌ ਵਾਲੇ ਵੀ ਬੰਦੇ ਹੁੰਦੇ ਨੇ ਜਿਹੜੇ ਦੇ ਦਿੰਦੇ ਨੇ, ਪੰਜ ਸੌ ਵਾਲੇ ਵੀ ਬੰਦੇ ਹੁੰਦੇ ਨੇ ਜਿਹੜੇ ਦੇ ਦਿੰਦੇ ਨੇ, ਕਿਉਂਕਿ ਉਹ ਇੱਕ ਤਰਸਯੋਗ ਹਾਲਤ ਬਣਾ ਲੈਂਦੇ ਨੇ। ਉਹ ਜਾਂ ਤਾਂ ਇੱਕ ਇਹਦੇ ਪਿੱਛੇ ਹੋਰ ਵੀ ਵੱਡਾ ਕਾਰਨ, ਬੱਚੇ ਨੂੰ ਨਸ਼ੇ ਦੀ ਡੋਜ਼ ਦਿੰਦੇ ਨੇ। ਉਹ ਸਾਰੀ ਦਿਹਾੜੀ ਬੱਚਾ ਮਤਲਬ ਨਾਲ ਲੱਗਿਆ ਰਹਿੰਦਾ ਵਾ, ਜਾਂ ਉਹ ਬੱਚਾ ਬੋਲਦਾ ਨਹੀਂ ਹੈ, ਜਾਂ ਉਹ ਗੂੰਗਾ ਵਾ ਜਾਂ ਕੁਛ। ਇਹ ਨਸ਼ੇ ਦੀ ਡੋਜ਼ ਹੈ ਜਿਹੜੇ ਉਹਨੂੰ ਬੱਚੇ ਨੂੰ ਦੇ ਕੇ ਕੋਈ ਮੰਨ ਲਓ ਗਲਤ ਉਹਨੂੰ ਦੇ ਕੇ ਦਵਾਈ ਬੂਟੀ, ਉਹ ਬੱਚਾ ਬੇਹੋਸ਼ ਰਹਿੰਦਾ ਤੇ ਉਸ ਦੀ ਇਮੋਸ਼ਨ ਦੇ ਨਾਲ ਉਹ ਵੱਧ ਪੈਸੇ ਇਕੱਠੇ ਕਰਦੇ ਨੇ। ਜੇ ਮੰਨ ਲਓ ਤੁਹਾਨੂੰ ਮੈਂ ਹੁਣ ਉਹਦੀ ਅਮਾਊਂਟ ਜਾਂ ਉਹਦੀ ਇਨਕਮ ਜਾਂ ਉਹਦੀ ਪ੍ਰਾਪਰਟੀ ਦੱਸਦਾ, ਕਈ ਕਰੋੜਾਂ 'ਚ ਹੈ। ਪਰ ਦੂਜਾ ਕਾਰਨ ਜਿਹੜੀ ਹੁਣ ਅੱਗੇ ਉਹਨਾਂ ਦੀ ਪੀੜ੍ਹੀਆਂ ਆ ਗਈਆਂ, ਉਹ ਕੀ ਹੈ ਵੀ ਚਾਹੇ ਸਕੂਲਾਂ ਕਾਲਜਾਂ ਦੇ ਵਿੱਚ ਉਹ ਸਾਡੇ ਬੱਚਿਆਂ ਨਾਲ ਬੈਠ ਕੇ ਪੜ੍ਹਨ ਲੱਗ ਗਏ। ਉਹ ਜਿਹੜੇ ਮੰਨ ਲਓ ਸਹੂਲਤਾਂ ਆਪਣੇ ਲੋਕਲ ਵਾਲਿਆਂ ਕੋਲੇ ਨੇ, ਉਹੀ ਸਹੂਲਤਾਂ ਉਹ ਕਹਿੰਦੇ ਸਾਨੂੰ ਹੋਣ। ਫਿਰ ਉੱਥੇ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਨੇ ਬਲੱਡ ਲਾਈਨ ਆ ਜਾਂ ਹੋਰ ਆ ਗੱਲ, ਉਹ ਕਿਤੇ ਨਾ ਕਿਤੇ ਜਦੋਂ ਬੱਚੇ ਨੂੰ ਪੂਰੀਆਂ ਸਹੂਲਤਾਂ ਮਿਲਣ ਲੱਗ ਗਈਆਂ, ਉਸ ਕਲਚਰ ਦੇ ਵਿੱਚ ਆ ਗਿਆ, ਫਿਰ ਉਹਦਾ ਮਾਈਂਡ ਕਿਤੇ ਨਾ ਕਿਤੇ ਕ੍ਰਿਮੀਨਲ ਐਕਟੀਵਿਟੀ, ਕਿੰਨੇ ਕਿੰਨੇ ਹਜ਼ਾਰਾਂ ਰੁਪਈਏ ਕਮਾ ਰਹੇ ਨੇ। ਤੇ ਇਹ ਪਿੱਛੇ ਇੱਕ ਮਤਲਬ ਗਰੋਹ ਹੈ, ਵੱਡਾ ਗਰੋਹ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਖੁਲਾਸੇ ਸਰਕਾਰ ਨੂੰ ਬੇਨਤੀ ਕਰਦੇ ਵੀ ਇਹਦੇ ਚੰਗੀ ਤਰ੍ਹਾਂ ਹੁਣ ਜੇ ਆਪਾਂ ਇਹਨੂੰ ਮੰਨ ਲਓ ਹੱਥ ਪਾਇਆ ਤਾਂ ਇਹਨੂੰ ਚੰਗੀ ਤਰ੍ਹਾਂ ਹੱਥ ਪਾਇਓ, ਇਹਨੂੰ ਵਿਚਾਲੇ ਨਾ ਛੱਡ ਦਿਓ। ਅੰਮ੍ਰਿਤਸਰ ਚੋਂ ਮੰਗ ਉੱਠੀ ਸੀ ਵੀ ਇਹ ਜਦੋਂ ਭਿਖਾਰੀ ਆਉਂਦੇ ਨੇ ਬਾਹਰ, ਕਿਉਂਕਿ ਪੂਰਾ ਵਰਲਡ ਦੇ ਵਿੱਚ ਉੱਥੇ ਟੂਰਿਸਟ ਆਉਂਦਾ, ਉਹ ਅਸੀਂ ਤਾਂ ਜਿਹੜੇ ਪੰਜਾਬ ਦੇ ਆ ਯਾਰ, ਅਸੀਂ ਤਾਂ ਲੋਕਾਂ ਨੂੰ ਅੰਨ ਦੇਣ ਵਾਲੇ ਆ। ਉੱਥੇ ਜਦੋਂ ਸਾਡੀ ਮਤਲਬ ਇੱਕ ਤਸਵੀਰ ਹੈ, ਉਹ ਮਾੜੀ ਤਸਵੀਰ ਸਾਡੀ ਪੇਸ਼ ਹੁੰਦੀ ਹੈ ਵੀ ਜਦੋਂ ਕੋਈ ਉਹ ਖਿੜਕੀਆਂ ਖੜਕਾਉਂਦੇ ਨੇ ਜਾਂ ਵੈਸੇ ਕਹਿੰਦੇ ਵੀ ਮੈਂ ਤੈਨੂੰ ਸਪਸ਼ਟ ਅੱਖਰਾਂ ਦੇ ਵਿੱਚ ਦੱਸਦਾ, ਇਹ ਕ੍ਰਿਮੀਨਲ ਜਿਹੜੀ ਇਹ ਭਿਖਾਰੀ ਹੈ, ਇਹਦੇ ਵਿੱਚ ਵੱਡਾ ਸਕੈਂਡਲ ਕ੍ਰਿਮੀਨਲ ਐਕਟੀਵਿਟੀ ਹੈ। ਇਹ ਨਸ਼ੇ ਦੇ ਵੀ ਮਤਲਬ ਜਿਹੜੇ ਹੈ ਨੇ, ਇਹ ਤੋਂ ਤੁਹਾਨੂੰ ਸਬੂਤ ਮਿਲਣਗੇ ਜਾਂ ਹੋਰ ਇਹਦੇ ਪਿੱਛੇ ਕਿੰਨਾ ਸਕੈਂਡਲ ਆ। ਕੋਈ ਇਹ ਗੁਜ਼ਾਰੇ ਵਾਲੀ ਗੱਲ ਨਹੀਂ ਹੈ ਵੀ ਹਾਂ ਉਹਨੂੰ ਰੋਟੀ ਰੋਟੀ ਤਾਂ ਗੁਰੂ ਘਰਾਂ ਜਾ ਕੇ ਖਾ ਲੈਂਦੇ ਨੇ, ਰਹਿੰਦੇ ਉੱਥੇ ਨੇ। ਆਮ ਲੋਕਾਂ ਨੂੰ ਸਾਨੂੰ ਆਉਣਾ ਪਊਗਾ, ਕਿਉਂਕਿ ਜੇ ਕਹੀਏ ਗੱਲ ਵੀ ਸਾਰਾ ਕੁਝ ਇਹ ਪ੍ਰਸ਼ਾਸਨ, ਕਿਉਂਕਿ ਚੌਵੀ ਘੰਟੇ ਉੱਥੇ ਪ੍ਰਸ਼ਾਸਨ ਦੀ ਡਿਊਟੀ ਨਹੀਂ ਲੱਗ ਸਕਦੀ, ਚੌਵੀ ਘੰਟੇ ਸਰਕਾਰ ਉੱਥੇ ਨਿਗਾਹ ਨਹੀਂ ਦੇ ਸਕਦੀ। ਇਹ ਜਿਵੇਂ ਕਿਤੇ ਉੱਧਰੋਂ ਆ ਕੇ ਕਿਤੇ ਹੋਰ ਆਉਂਦੇ ਨੇ, ਤਾਂ ਸਾਨੂੰ ਆਮ ਲੋਕਾਂ ਨੂੰ ਆਪਦੇ ਪੰਜਾਬ ਦੀ ਛਵੀ ਬਚਾਉਣ ਲਈ, ਪੰਜਾਬ ਦੀ ਇੱਜ਼ਤ ਬਹਾਲ ਕਰਨ ਲਈ ਸਾਨੂੰ ਆਪ ਅੱਗੇ ਆਉਣਾ ਪਊਗਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਖਬਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਭਿਖਾਰੀ ਨੇ, ਜੋ ਭੀਖ ਮੰਗਦੇ ਨੇ, ਵੱਖ-ਵੱਖ ਸਿਗਨਲਾਂ ਦੇ ਉੱਤੇ ਦੇਖਣ ਨੂੰ ਮਿਲਦੇ ਨੇ, ਤਾਂ ਉਹਨਾਂ ਦੇ ਕੋਲ ਬੱਚੇ ਵੀ ਹੁੰਦੇ ਨੇ, ਤਾਂ ਡੀਐਨਏ ਟੈਸਟ ਕਰਵਾਉਣ ਦੀ ਗੱਲ ਹੈ ਜਿਹੜੀ ਉਹ ਆਖੀ ਗਈ ਸੀ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਦੇਖਣ ਨੂੰ ਵੀ ਮਿਲਿਆ ਐਕਸ਼ਨ, ਜਿਸ ਦੇ ਵਿੱਚ ਡੀਐਨਏ ਟੈਸਟ ਕਰਵਾਉਣ ਦੇ ਲਈ ਜਿਹੜੇ ਭਿਖਾਰੀਆਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ। ਤੇ ਉਸ ਤੋਂ ਬਾਅਦ ਡੀਐਨਏ ਟੈਸਟ ਕਿਸ ਤਰੀਕੇ ਨਾਲ ਕੀਤਾ ਜਾਊਗਾ ਇਹ ਦੇਖਣਾ ਬਣਦਾ, ਲੇਕਿਨ ਇਸ ਤੇ ਆਮ ਲੋਕਾਂ ਦੇ ਵਿਚਾਰ ਜਿਹੜੇ ਹੈ ਉਹ ਕੀ ਨੇ, ਤਾਂ ਸਾਡੇ ਨਾਲ ਇਸ ਵੇਲੇ ਸਮਾਜ ਸੇਵੀ ਅਤੇ ਐਨਜੀਓ ਚਲਾਉਂਦੇ ਨੇ ਸੁਖਬੀਰ ਗਿੱਲ, ਸੁਖਦੀਪ ਸਿੰਘ ਜੀ ਗਿੱਲ ਜੀ ਮੌਜੂਦ ਨੇ। ਗਿੱਲ ਸਾਹਿਬ, ਕੀ ਲੱਗਦਾ ਹੈ ਕਿ ਡੀਐਨਏ ਟੈਸਟ ਕਰਵਾ ਕੇ ਪਤਾ ਲੱਗ ਸਕਦਾ ਵੀ ਕਿਤੇ ਬੱਚਾ ਉਹਨਾਂ ਦਾ ਹੈ ਕਿ ਚੋਰੀ ਦਾ ਹੈ? ਇਹ ਪ੍ਰੋਜੈਕਟ ਹੀ ਬਹੁਤ ਲੰਬਾ ਹੋ ਜਾਣਾ ਹੈ।
ਹਾਂ, ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ, ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਮਸਲਾ ਇਹ ਹੈ ਵੀ ਜਿਹੜਾ ਇਹ ਡੀਐਨਏ ਤੁਸੀਂ ਕਹਿ ਰਹੇ ਹੋ ਵੀ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ, ਇਹ ਜਿਹੜੀਆਂ ਮੰਨ ਲਓ ਆਪਾਂ ਗੱਲਾਂ ਅੱਜ ਕਰ ਰਹੇ ਹਾਂ, ਚਲੋ ਪਹਿਲਾਂ ਤਾਂ ਤੁਹਾਡਾ ਚੈਨਲ, ਕਿਉਂਕਿ ਉੱਥੇ ਵੀ ਚੈਨਲ ਨੇ ਆਵਾਜ਼ ਚੱਕੀ, ਕਿਸੇ ਚੈਨਲ ਨੇ ਡਿਸਪਲੇ ਕੀਤਾ ਵੀ ਆਹ ਜਿਹੜਾ ਮਾਹੌਲ ਹੈ ਸੜਕਾਂ ਦੇ ਉੱਤੇ ਜਾਂ ਹੋਰ ਵੀ, ਇਹਦੇ ਵਿੱਚ ਮੰਨ ਲਓ ਕਾਰਨ ਕੀ ਹੈ, ਮਤਲਬ ਇਹ ਬੱਚੇ ਕਿੱਥੋਂ ਆਉਂਦੇ ਨੇ, ਮੰਨ ਲਓ ਇਹਦੇ ਪਿੱਛੇ ਕੌਣ ਆ, ਕੋਈ ਮੰਨ ਲਓ ਇਹਨਾਂ ਨੂੰ ਸਮਾਨ ਜਿਹੜਾ ਮਿਲਦਾ ਉਹ ਕਿੱਥੋਂ ਮਿਲਦਾ।
ਹੂੰ
ਸਵੇਰੀ ਇਹਨਾਂ ਕੋਲੇ ਕੋਈ ਮੰਨ ਲਓ ਗੁਬਾਰੇ ਲੈ ਲਓ ਜਾਂ ਇਹਨਾਂ ਕੁਝ ਵੇਚਣ ਵਾਲੀਆਂ ਚੀਜ਼ਾਂ ਵੀ ਪਿੱਛੇ ਇਹਨਾਂ ਨੂੰ ਕੌਣ ਲਾ ਕੇ ਜਾਂਦਾ ਤੇ ਕੌਣ ਇਹ ਸਮਾਨ ਦਿੰਦਾ ਇਹਨਾਂ ਨੂੰ।
ਹੂੰ
ਮਤਲਬ ਇਹ ਇੱਕ ਮਤਲਬ ਜਾਂਚ ਦਾ ਵੱਡਾ ਵਿਸ਼ਾ ਇਹ। ਤੁਹਾਡੇ ਵਰਗੇ ਵੀਰ ਚੈਨਲ ਨੇ ਇਹ ਮਤਲਬ ਗੱਲ ਚੱਕੀ ਤੇ ਹੁਣ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਇਹ ਮੁੱਦਾ ਜਿਹੜਾ ਉਹ ਬਹੁਤ ਗੰਭੀਰ ਮੁੱਦਾ, ਚਲੋ ਉੱਠਿਆ ਮੁੱਦਾ ਤੇ ਇਹ 'ਤੇ ਅਲੱਗ-ਅਲੱਗ ਪ੍ਰਤੀਕਿਰਿਆਵਾਂ ਤੇ ਡੀ ਐਨ ਏ ਟੈਸਟ ਪਲੱਸ ਬਹੁਤ ਵਧੀਆ ਫੈਸਲਾ ਬਾਈ ਜੀ ਇਹ ਜੇ ਪਰ ਲਾਗੂ ਹੋਵੇ ਤਾਂ।
ਹੂੰ ਹੂੰ
ਇਹਦਾ ਕਾਰਨ ਇਹ ਹੈ ਵੀ ਮੰਨ ਲਓ ਤੁਸੀਂ ਜੇ ਆਪਾਂ ਪੂਰਾ ਐਨਾਲਿਸਿਸ ਕਰੀਏ ਪੂਰੇ ਜੇ ਇੰਡੀਆ ਦੇ ਵਿੱਚੋਂ, ਕਿਉਂਕਿ ਇਹ ਜਿਹੜੇ ਬੱਚੇ ਨੇ ਬਿਲਕੁਲ ਇਹਨਾਂ ਦਾ D N A hundred and one percent ਹੋਣਾ ਚਾਹੀਦਾ, ਕਿਉਂਕਿ ਕਾਰਨ ਇਹ ਹੈ ਵੀ ਉੱਧਰਲੇ ਜਿਹੜੇ ਯੂਪੀ ਬਿਹਾਰ ਸਾਈਡ ਜਾਂ ਹੋਰ ਆਪਾਂ ਕਹਿੰਦੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਨੇ, ਉੱਧਰਲੇ ਬੱਚੇ ਗਾਇਬ ਹੁੰਦੇ ਨੇ, ਪੰਜਾਬ ਦੇ ਵਿੱਚੋਂ ਵੀ ਗਾਇਬ ਹੁੰਦੇ ਨੇ, ਹੈ ਨਾ।
ਹੂੰ
ਮਤਲਬ ਇਹ ਇਹ ਅੰਕੜਾ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਆ, ਕਦੇ ਇਹਨਾਂ ਨੇ ਇਸ ਪਾਸੇ ਨੂੰ ਆਏ ਨਹੀਂ, ਕਿਉਂਕਿ ਜੇ ਉੱਧਰਲੇ ਬੱਚੇ ਨੇ ਉਹ ਇੱਧਰ ਆਉਂਦੇ ਨੇ, ਪੰਜਾਬ ਦੇ ਵਿੱਚ ਆਉਂਦੇ ਨੇ ਤੇ ਪੰਜਾਬ ਵਾਲੇ ਉੱਧਰ ਜਾਂਦੇ ਨੇ, ਫਿਰ ਉਹ ਕੀ ਆ ਵੀ ਇਹਨਾਂ ਦੇ ਮਗਰ ਜਿਹੜੇ ਬੰਦੇ ਨੇ ਜਾਂ ਜਿਹੜੇ ਗਰੋਹ ਆਪਾਂ ਕਹਿ ਸਕਦੇ ਆ ਵੀ ਇੱਕ ਗਰੋਹ ਕੰਮ ਕਰ ਰਿਹਾ, ਜਿਹੜੀ ਮਤਲਬ ਜਿੰਨੀ ਕੁ ਸਮਝ ਰੱਖਦੇ ਆ ਵੀ ਇਹ ਇੱਕ ਗਰੋਹ ਕੰਮ ਕਰਦਾ। ਤੇ ਜਿਹੜਾ ਡੀ ਐਨ ਏ ਵਾਲਾ ਬਿਲਕੁਲ ਇਹ ਤੁਹਾਡਾ ਮਤਲਬ ਇਹ ਜਿਹੜਾ ਸਰਕਾਰ ਨੇ ਲਿਆ ਇਨੀਸ਼ੀਏਟਿਵ ਇਹ ਬਿਲਕੁਲ ਸਹੀ ਹੈ, ਇਹਨਾਂ ਦੇ ਡੀ ਐਨ ਏ ਹੋਣ ਤੇ ਇਹਦੇ ਪਿੱਛੇ ਜਿਹੜੀ ਮਨਸ਼ਾ ਵਾ, ਕਿਉਂਕਿ ਇਹਨੂੰ ਮਤਲਬ ਇੱਕ ਬਿਲਕੁਲ ਹੀ, ਕਿਉਂਕਿ ਅੱਗੇ ਵੀ ਆਪਾਂ ਪਹਿਲਾਂ ਗੱਲ ਕਰਦੇ ਵੀ ਇਹ ਸ਼ਾਇਦ ਮੈਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸ਼ਾਇਦ ਇਹ ਗੱਲ ਹੋਈ ਸੀ, ਪਰ ਇਹ ਉਹ ਇਕੱਲੀ ਆਪਾਂ ਮੀਡੀਆ ਜਾਂ ਅਖਬਾਰਾਂ ਦੇ ਬਿਆਨਾਂ ਤੱਕ ਨਾ ਸੀਮਿਤ ਰਹੇ, ਕਿਉਂਕਿ ਇਹ ਪੰਜਾਬ ਦਾ ਸਵਾਲ ਹੈ। ਅੰਮ੍ਰਿਤਸਰ ਚੋਂ ਮੰਗ ਉੱਠੀ ਸੀ ਵੀ ਇਹ ਜਦੋਂ ਭਿਖਾਰੀ ਆਉਂਦੇ ਨੇ ਬਾਹਰ, ਕਿਉਂਕਿ ਪੂਰਾ ਵਰਲਡ ਦੇ ਵਿੱਚ ਉੱਥੇ ਟੂਰਿਸਟ ਆਉਂਦਾ, ਉਹ ਅਸੀਂ ਤਾਂ ਜਿਹੜੇ ਪੰਜਾਬ ਦੇ ਆ ਯਾਰ, ਅਸੀਂ ਤਾਂ ਲੋਕਾਂ ਨੂੰ ਅੰਨ ਦੇਣ ਵਾਲੇ ਆ। ਉੱਥੇ ਜਦੋਂ ਸਾਡੀ ਮਤਲਬ ਇੱਕ ਤਸਵੀਰ ਹੈ ਉਹ ਮਾੜੀ ਤਸਵੀਰ ਸਾਡੀ ਪੇਸ਼ ਹੁੰਦੀ ਹੈ ਵੀ ਜਦੋਂ ਕੋਈ ਉਹ ਖਿੜਕੀਆਂ ਖੜਕਾਉਂਦੇ ਨੇ ਜਾਂ ਵੈਸੇ ਕਹਿੰਦੇ ਵੀ ਮੰਨ ਲਓ ਭਿਖਾਰੀ, ਮੰਨ ਲਓ ਸਾਡਾ ਜਿਹੜਾ ਪੰਜਾਬ ਦਾ ਮਤਲਬ ਆਪਾਂ ਸ਼ੁਰੂ ਤੋਂ ਹੀ ਪੰਜਾਬ ਪੂਰੇ ਇੰਡੀਆ ਦੇ ਵਿੱਚੋਂ ਸਾਡੇ ਤਾਂ ਗੁਰੂਆਂ ਪੀਰਾਂ ਜਾਂ ਹੋਰ ਅਸੀਂ ਲੰਗਰ ਬਾਣੀ ਬਾਣੇ ਨਾਲ ਸੰਗਤ ਪੰਗਤ ਦੀ ਸਾਡੀ ਜਿਹੜੀ ਲਹਿਰ ਆ ਉਸ ਦੇ ਵਿੱਚੋਂ ਨਿਕਲੇ ਹੋਏ ਪੰਜਾਬ ਦੇ ਮੁੱਦੇ ਨੇ। ਇਹ ਗੰਭੀਰ ਮੁੱਦਾ ਇਸ ਕਰਕੇ ਹੀ ਉੱਠਿਆ ਵੀ ਜਿਹੜੀ ਇਹ ਪੰਜਾਬ ਦੀ ਜਿਹੜੀ ਹੁਣ ਮੰਗਤੇ ਨੇ ਜਾਂ ਹੋਰ ਆ, ਇਹਦੇ ਪਿੱਛੇ ਬਿਲਕੁਲ ਸਾਡੀਆਂ ਜਿਹੜੀਆਂ ਮੈਂ ਕਹਿੰਦਾ ਵੀ ਇਕੱਲੀ ਜੇ ਪੁਲਿਸ ਕਹੋ ਜਾਂ ਪੋਲੀਟੀਕਲ ਜਾਂ ਹੋਰ ਉਹਨਾਂ ਦਾ ਕੰਮ ਨਹੀਂ ਹੈ, ਸਾਨੂੰ ਜਿਹੜੀ ਇਹ ਸਮਾਜ ਸੇਵੀ ਸੰਸਥਾਵਾਂ ਨਾਲ ਜਿਹੜੀ ਥੋੜ੍ਹੇ ਜਿਹੇ ਲੋਕ ਸੁਹਿਰਦ ਨੇ ਇਸ ਪਿੱਛੇ ਆਉਣ, ਇਹਨਾਂ ਦੀ ਥੋੜ੍ਹੀ ਜਿਹੀ ਪੈਰਵਾਈ ਕਰਨ। ਹੁਣ ਤੁਹਾਡਾ ਦੂਜਾ ਕਾਰਨ ਹੋਰ ਹੈ, ਮੰਨ ਲਓ ਉੱਥੇ ਤੁਸੀਂ ਅੰਮ੍ਰਿਤਸਰ ਮੇਨ ਸ਼ਹਿਰ ਦੇ ਵਿੱਚ ਆ ਗਏ, ਉਹਨਾਂ ਨੇ ਕਿਤੇ ਹੋਰ ਚਲੇ ਜਾਣਾ, ਉਹਨਾਂ ਨੂੰ ਪਤਾ ਵੀ ਇੱਥੇ ਪੁਲਿਸ ਆਊਗੀ ਮੇਨ ਤੇ, ਉਹਨਾਂ ਨੇ ਕੋਈ ਜਾ ਕੇ ਆਪਣੇ ਹੋਰ ਅੱਡੇ ਪੱਕੇ ਫਿਕਸ ਕਰ ਲੈਣੇ ਆ। ਇਹ ਦੇਖਿਆ ਜਾਵੇ, ਇਹਨਾਂ ਦੀ ਮਤਲਬ ਰੇਕੀ ਕਰੀ ਜਾਵੇ ਵੀ ਕਿੱਥੋਂ ਆਉਂਦੇ ਨੇ, ਕਿੱਥੇ ਜਾਂਦੇ ਨੇ।
ਹੂੰ ਮਾਨਸਾ ਮਾਫੀਆ ਬਹੁਤ ਵੱਡੇ ਲੈਵਲ ਤੇ ਇਹਦੇ ਪਿੱਛੇ ਹੈਗਾ ਆ, ਇਸ ਕਰਕੇ ਇਦਾਂ ਹੁੰਦਾ ਪਿਆ।
ਵੱਡਾ ਕਾਰਨ ਇਹ ਆ ਬਾਈ, ਮਾਫੀਆ ਹੀ ਆ ਯਾਰ ਇਹ। ਤੁਸੀਂ ਇੱਕ ਗੱਲ ਦੇਖੋ, ਮੰਨ ਲਓ ਮੈਂ ਇੱਕ ਲਾਇਸੈਂਸ ਕਰਦਾ ਵੀ ਮੰਨ ਲਓ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਜੇ ਉਹ ਮੰਨ ਲਓ ਪਰ ਡੇ ਦੇ ਹਿਸਾਬ ਨਾਲ ਬਣਾ ਰਿਹਾ, ਉਹ ਲੇਡੀਜ਼ ਨੇ ਕੁੱਛੜ ਚੱਕਿਆ ਕੋਈ ਦਸ ਵੀਹ, ਤੁਸੀਂ ਦੇਖੋ ਵੀ ਪੰਜਾਹ ਸੌ ਵਾਲੇ ਵੀ ਬੰਦੇ ਹੁੰਦੇ ਨੇ ਜਿਹੜੇ ਦੇ ਦਿੰਦੇ ਨੇ, ਪੰਜ ਸੌ ਵਾਲੇ ਵੀ ਬੰਦੇ ਹੁੰਦੇ ਨੇ ਜਿਹੜੇ ਦੇ ਦਿੰਦੇ ਨੇ, ਕਿਉਂਕਿ ਉਹ ਇੱਕ ਤਰਸਯੋਗ ਹਾਲਤ ਬਣਾ ਲੈਂਦੇ ਨੇ। ਉਹ ਜਾਂ ਤਾਂ ਇੱਕ ਇਹਦੇ ਪਿੱਛੇ ਹੋਰ ਵੀ ਵੱਡਾ ਕਾਰਨ, ਬੱਚੇ ਨੂੰ ਨਸ਼ੇ ਦੀ ਡੋਜ਼ ਦਿੰਦੇ ਨੇ।
ਉਹ ਸਾਰੀ ਦਿਹਾੜੀ ਬੱਚਾ ਮਤਲਬ ਨਾਲ ਲੱਗਿਆ ਰਹਿੰਦਾ ਵਾ, ਜਾਂ ਉਹ ਬੱਚਾ ਬੋਲਦਾ ਨਹੀਂ ਹੈ, ਜਾਂ ਉਹ ਗੂੰਗਾ ਵਾ ਜਾਂ ਕੁਛ ਆ। ਇਹ ਨਸ਼ੇ ਦੀ ਡੋਜ਼ ਹੈ ਜਿਹੜੇ ਉਹਨੂੰ ਬੱਚੇ ਨੂੰ ਦੇ ਕੇ ਕੋਈ ਫੂ- ਮੰਨ ਲਓ ਗਲਤ ਉਹਨੂੰ ਦੇ ਕੇ ਦਵਾਈ ਬੂਟੀ, ਉਹ ਬੱਚਾ ਬੇਹੋਸ਼ ਰਹਿੰਦਾ ਤੇ ਉਸ ਦੀ ਇਮੋਸ਼ਨ ਦੇ ਨਾਲ ਉਹ ਵੱਧ ਪੈਸੇ ਇਕੱਠੇ ਕਰਦੇ ਨੇ।
ਨਹੀਂ, ਇਹ ਇਹ ਅ, ਕੌਣ ਆਖਦਾ ਇਸ ਚੀਜ਼ ਨੂੰ ਵੀ ਤੁਸੀਂ ਇਸ ਚੀਜ਼ ਨੂੰ ਆਪ ਦੇਖਿਆ ਵਾ ਵੀ ਇਹ ਡੋਜ਼ ਦਿੱਤੀ ਜਾਂਦੀ ਉਹਨਾਂ ਨੂੰ ਇੱਦਾਂ?
ਬਾਈ ਤੁਸੀਂ ਦੇਖੋ ਯਾਰ, ਬੱਚੇ ਨੇ ਆਪਣੇ ਛੋਟੇ ਬੱਚੇ ਨੇ, ਮੰਨ ਲਓ ਤੁਸੀਂ ਕਹਿੰਦੇ ਹੋ ਸਾਰੀ ਦਿਹਾੜੀ, ਮੰਨ ਲਓ ਮੈਂ ਹੁਣ ਤੁਹਾਨੂੰ ਪਹਿਲਾਂ ਕੀ ਕਹਿਣਾ ਵੀ ਇਹ ਜਾਂਚ ਦਾ ਵਿਸ਼ਾ ਵਾ, ਵੀ ਜੇ ਦੇਖਿਆ ਜਾਵੇ ਇਹ ਜਾਂਚ ਦਾ ਵਿਸ਼ਾ ਵਾ ਵੀ ਜੇ ਮੰਨ ਲਓ ਉਹ ਦੋ ਹਜ਼ਾਰ ਰੁਪਈਆ ਦਿਹਾੜੀ ਪਾਉਂਦਾ, ਪੰਦਰਾਂ ਸੌ ਨਾਲ ਤੁਸੀਂ ਮਹੀਨੇ ਦਾ ਦੇਖੋ ਸੱਠ ਹਜ਼ਾਰ ਰੁਪਈਆ ਹੋ ਗਿਆ। ਜੇ ਉਹ ਸੱਠ ਹਜ਼ਾਰ ਰੁਪਈਆ ਇਹਨਾਂ ਦੇ ਇਹ ਚੰਗੀ ਤਰ੍ਹਾਂ ਇਹਨਾਂ ਦੇ ਅਕਾਊਂਟ ਚੈੱਕ ਵੀ ਹੋਣ, ਇਹਨਾਂ ਨੂੰ ਕਿਸੇ ਜਿਵੇਂ ਕਹਿ ਦਿੰਦੇ ਆ ਗੱਲ, ਇਹਨਾਂ ਦੇ ਲਿੰਕਡ ਹੋਣ ਅਕਾਊਂਟ ਇਹਨਾਂ ਦੇ, ਜੇ ਕਹਿੰਦੇ ਵੀ ਆਪਾਂ ਆਧਾਰ ਕਾਰਡ ਹੁਣ ਇੱਕ ਸਵੇਰੇ ਮੈਂ ਪ੍ਰੈਸ ਕਾਨਫਰੰਸ, ਉਹ ਸਤਾਰਾਂ ਬੱਚੇ, ਚਲੋ ਮੈਨੂੰ ਨਹੀਂ ਪਤਾ ਕਿੰਨਾ ਡਾਟਾ ਸਰਕਾਰਾਂ ਦੇ ਡਾਟੇ ਨੇ, ਉਹ ਸਤਾਰਾਂ ਬੱਚੇ ਕਹਿੰਦੇ ਅਨਆਇਡੈਂਟੀਫਾਈ ਨੇ, ਕੌਣ ਨੇ ਉਹ, ਕਿੱਥੋਂ ਆਏ, ਕਿਹਦੇ ਬੱਚੇ ਨੇ, ਪਤਾ ਹੀ ਨਹੀਂ ਹੈ ਸਰਕਾਰ ਨੂੰ। ਮੈਂ ਤਾਂ ਹੈਰਾਨ ਆ ਗੱਲ ਵੀ ਜਿਹੜੇ ਉਹ ਸਤਾਰਾਂ ਬੱਚੇ ਨੇ ਕਿੱਥੋਂ ਆਏ ਨੇ, ਉਹ ਆਇਡੈਂਟੀਫਾਈ ਤਾਂ ਹੋਣ ਘੱਟੋ ਘੱਟ, ਉਹਨਾਂ ਦੇ ਕਿਸੇ ਦੇ ਅੰਗ ਮਤਲਬ ਕੱਟੇ ਹੋਏ ਨੇ ਜਾਂ ਮੋਹ, ਜਿੰਨਾ ਮਤਲਬ ਆਪਾਂ ਤਰਸਯੋਗ ਹਾਲਾਤ ਦੇ ਵਿੱਚ ਹੋਊਗਾ ਬੱਚਾ, ਮਤਲਬ ਉਹਨੇ ਉਹਦੀ ਮਤਲਬ ਇਨਕਮ ਜ਼ਿਆਦਾ ਹੋਊਗੀ, ਮਤਲਬ ਇਹ ਵੱਡਾ ਕਾਰਨ ਹੈ। ਇਸ ਕਰਕੇ ਇਹੀ ਹੈ ਵੀ ਇਹ ਡੀ ਐਨ ਏ ਵੀ ਹੋਣ, ਉਹਨਾਂ ਦੀ ਜਿਹੜੀ ਜਾਂਚ ਹੈ ਵੀ ਉਹਨਾਂ ਦੇ ਅਕਾਊਂਟ ਵੀ ਜਾਂਚ ਹੋਵੇ, ਉਹਨਾਂ ਦੇ ਜਿਹੜੇ ਆਪਣੇ ਆਧਾਰ ਕੋਈ ਲਿੰਕ ਹੈ ਉਹਦੇ ਨਾਲ ਉਹਨਾਂ ਦੀ ਜਾਂਚ ਹੋਵੇ, ਤੇ ਇਹ ਵਿਸ਼ੇ ਨੂੰ ਇਸ ਤਰ੍ਹਾਂ ਨਾ ਕੀਤਾ ਜਾਵੇ। ਕਿਉਂਕਿ ਜਿਹੜੇ ਵੱਡੇ ਸ਼ਹਿਰ ਨੇ, ਜਿਵੇਂ ਹੁਣ ਮੰਨ ਲਓ ਲੁਧਿਆਣੇ ਆ, ਲੁਧਿਆਣੇ ਜਾਂ ਆਪਣੇ ਰੇਲਵੇ ਤੇ ਨੇ, ਉਹ ਦੇਖਣ ਪਹਿਲਾਂ ਤਾਂ ਉਹ ਦੇਖਣ ਵੀ ਉਹ ਬੰਦੇ ਆਏ ਕੀ ਕਰਨੇ, ਕਿੱਥੋਂ ਆਏ ਨੇ, ਉਹਨਾਂ ਦੀ ਪਿਛਲੋ ਕਿਹੜੀ ਸਟੇਟ ਤੋਂ, ਜਿਹੜੇ ਹੁਣ ਮੰਨ ਲਓ ਰੇਲਵੇ ਸਟੇਸ਼ਨ ਉੱਥੇ ਦੇਖਣ ਬਕਾਇਦਾ ਉੱਥੇ ਨਾਕਾ ਲੱਗੇ ਵੀ ਜਿਹੜੇ ਕੋਈ ਬੱਚੇ ਨੇ ਛੋਟੇ ਬੱਚੇ ਉਹ ਆਇਡੈਂਟੀਫਾਈ ਹੋਣ ਉੱਥੇ ਆ ਕੇ ਵੀ ਇਹ ਬੱਚੇ ਕਿੱਥੋਂ ਆਏ ਨੇ ਤੇ ਕਿੱਥੇ ਇਹਨਾਂ ਨੇ ਜਾਣਾ ਤੇ ਇਹਨਾਂ ਦਾ ਮਨੋਰਥ ਕੀ ਹੈ ਇੱਥੇ ਆਉਣ ਦਾ। ਤੇ ਉਹ ਦੂਜੀ ਗੱਲ ਬੱਚਿਆਂ ਦੀ ਕੋਈ ਵੀ ਆਇਡੈਂਟੀਫਿਕੇਸ਼ਨ ਆ ਜਾਂ ਹੋਰ ਆ, ਹੁਣ ਇਹਨੂੰ ਇਸ ਤਰ੍ਹਾਂ ਢਿੱਲ ਨਾ ਹੋਵੇ। ਜਿਹੜੇ ਵੱਡੇ ਸ਼ਹਿਰ ਨੇ ਲੁਧਿਆਣਾ, ਅੰਮ੍ਰਿਤਸਰ, ਇਹਦਾ ਦੂਜਾ ਕਾਰਨ ਮੈਂ ਤੁਹਾਨੂੰ ਹੋਰ ਵੀ ਦੱਸਦਾ, ਕਿਉਂਕਿ ਜਿਹੜੇ ਉਧਰਲੇ ਸੂਬੇ ਨੇ ਜਾਂ ਹੋਰ ਆਪਾਂ ਕਹਿ ਦਿੰਦੇ ਵੀ ਜਿਹੜੇ ਗਰੀਬ ਲੋਕ, ਇੱਥੇ ਕੀ ਹੈ ਪੰਜਾਬ ਦੇ ਵਿੱਚ, ਇੱਥੇ ਤਾਂ ਜਿਵੇਂ ਕਹਿ ਦਈਏ ਗੱਲ ਨਿਆਸਰਿਆਂ ਨੂੰ ਆਸਰਾ, ਜਿਵੇਂ ਕਹਿ ਦਈਏ ਗੱਲ ਪੰਜਾਬ ਇੱਕ ਇਹ ਹੈ ਵੀ ਕੋਈ ਵੀ ਬੰਦਾ ਕਿਤੋਂ ਵੀ ਆ ਜਾਵੇ ਨਿਆਸਰਿਆਂ ਨੂੰ ਆਸਰਾ। ਤੇ ਦੂਜੀ ਗੱਲ ਸਾਡੇ ਗੁਰਦੁਆਰਾ ਸਾਹਿਬਾਨ ਨੇ, ਅੰਮ੍ਰਿਤਸਰ ਸਾਡਾ ਮਤਲਬ ਧਾਰਮਿਕ ਧੁਰਾ ਵਾ, ਉੱਥੇ ਕੀ ਆ ਵੀ ਉੱਥੇ ਲੰਗਰ ਪਾਣੀ, ਰਿਹਾਇਸ਼ਾਂ ਦੇਖੋ ਤੁਸੀਂ ਬਣੀਆਂ ਨੇ, ਸਰਾਵਾਂ ਬਣੀਆਂ ਨੇ ਜਾਂ ਸ਼ੈੱਡ ਬਣੇ ਹੋਏ ਨੇ ਜਾਂ ਹੋਰ ਇੰਨੀਆਂ ਸਰਾਵਾਂ, ਉਹਨਾਂ ਨੂੰ ਕੋਈ ਖਾਣ ਪੀਣ ਰਹਿਣ ਦੀ ਤਾਂ ਕੋਈ ਸਮੱਸਿਆ ਨਹੀਂ ਹੈ। ਤੇ ਦੂਜੇ ਪਾਸੇ ਮੰਨ ਲਓ ਤੁਸੀਂ ਲੁਧਿਆਣਾ ਲਾ ਲਓ ਵੱਡਾ ਸ਼ਹਿਰ, ਪਟਿਆਲਾ ਲਾ ਲਓ, ਚੰਡ ਇੱਕ ਚ- ਹੋਰ ਤੁਸੀਂ ਨੋਟ ਕਰਿਓ ਗੱਲ, ਚੰਡੀਗੜ੍ਹ ਘੱਟ ਨੇ। ਕਾਰਨ ਕੀ ਹੈ ਵੀ ਉੱਥੇ ਕਮਰਸ਼ੀਅਲ ਜਾਂ ਉਹ ਚੀਜ਼ ਹੈ, ਉੱਥੇ ਆਹ ਚੀਜ਼ ਨਹੀਂ ਹੈ ਵੀ ਜਿਵੇਂ ਕਹਦੀ ਗੱਲ ਜਿਵੇਂ ਇੱਥੇ ਖੜਕਾਉਂਦੇ ਨੇ, ਹੈਗੇ ਉੱਥੇ ਵੀ ਨੇ, ਪਰ ਇਹਨਾਂ ਨਾਲੋਂ ਦੂਜੇ ਵੱਡੇ ਜ਼ਿਲ੍ਹਿਆਂ ਨਾਲ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਜਾਂ ਤਰਨ ਹੋਰ ਵੀ ਜਿੰਨੇ ਜ਼ਿਲ੍ਹਾ ਉਹਨਾਂ ਨਾਲੋਂ ਚੰਡੀਗੜ੍ਹ ਦੇ ਵਿੱਚ ਘੱਟ ਨੇ। ਉਹ ਘੱਟ ਕਿਉਂ ਨੇ ਵੀ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਨੇ ਵੀ ਉੱਥੇ ਇੱਕ ਤਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਉੱਥੇ ਇੱਕ ਪਟਿਆਲਾ ਪ੍ਰਸ਼ਾਸਨ ਜਾਂ ਸਾਡੀ ਯੂਟੀ ਹੈ, ਯੂਟੀ ਕਰਕੇ ਉੱਥੇ ਨਿਗਰਾਨੀ ਜ਼ਿਆਦਾ ਰਹਿੰਦੀ ਹੈ ਵੀ ਉੱਥੇ, ਇਸ ਕਰਕੇ ਕ੍ਰਿਮੀਨਲ ਐਕਟੀਵਿਟੀ ਨਾਲ ਇਹਨਾਂ ਦਾ ਜ਼ਰੂਰ ਲਿੰਕ ਹੈ ਇਹ ਬੰਦੇ, ਕਿਉਂਕਿ ਰਾਤਾਂ ਨੂੰ ਨੇ ਹੁਣ ਉੱਥੇ ਝੁੱਗੀਆਂ ਪਾਈ ਬੈਠੇ ਨੇ, ਮੰਨ ਲਓ ਕਿੱਥੇ ਕੀ ਆ ਨਸ਼ਾ ਆਪਾਂ ਕਹਿ ਦਿੰਦੇ ਆ ਜਾਂ ਹੋਰ ਆ ਗੱਲ, ਹੁਣ ਉਹਨਾਂ ਜੇ ਉਹ ਨਸ਼ਾ ਇਹਦਾ ਕੱਲ੍ਹ ਨੂੰ ਕੋਈ ਸੇਵਨ ਕਰਦੇ ਨੇ, ਆਪਾਂ ਉਹ ਤਾਂ ਲੋਕਾਂ ਦਾ ਘੱਟ ਹੈ ਰਹੇ ਨੇ, ਉਹਨਾਂ ਦੇ ਘਰ ਕੌਣ ਢਾਹੂਗਾ? ਉਹਦਾ ਬਕਾਇਦਾ ਪੱਕੇ ਕਬਜ਼ੇ ਕੀਤੇ ਨੇ। ਤੁਸੀਂ ਆਹ ਦੇਖਿਓ ਜਿਹੜਾ ਆਪਣਾ ਬਕਾਇਦਾ ਕਚਹਿਰੀਆਂ ਤੋਂ ਲੈ ਕੇ ਉਹ ਵੱਡਾ ਪੁਲ ਬਣਿਆ ਹੋਇਆ, ਕਿਸ ਤਰ੍ਹਾਂ ਉੱਥੇ ਉਹਨਾਂ ਨੇ ਝੁੱਗੀਆਂ ਬਣਾਈਆਂ ਨੇ, ਕਿਵੇਂ ਉਹਨੇ ਆਪਣੇ ਚੁੱਲ੍ਹੇ ਰੱਖੇ ਹੋਏ ਨੇ, ਕੀ ਆ ਗੱਲ। ਉਹ ਯਾਰ ਕੰਮ ਤਾਂ ਕੋਈ ਕਰਦੇ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਅੱਜ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਹੋ ਬੁਲਬੁਲੇ ਉਹਨਾਂ ਨੇ ਰੱਖੇ ਨੇ ਜਾਂ ਕੋਈ ਚੀਜ਼ ਰੱਖੀ ਹੋਈ ਆ, ਉਹ ਬਕਾਇਦਾ ਰੱਖ ਕੇ ਉਹ ਤੋਂ ਆਪਦੀ ਪੱਕੀ ਇਨਕਮ ਆ, ਕਿੰਨੇ ਕਿੰਨੇ ਹਜ਼ਾਰਾਂ ਰੁਪਈਏ ਕਮਾ ਰਹੇ ਨੇ। ਤੇ ਇਹ ਪਿੱਛੇ ਇੱਕ ਮਤਲਬ ਗਰੋਹ ਹੈ, ਵੱਡਾ ਗਰੋਹ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਖੁਲਾਸੇ ਸਰਕਾਰ ਨੂੰ ਬੇਨਤੀ ਕਰਦੇ ਵੀ ਇਹਦੀ ਚੰਗੀ ਤਰ੍ਹਾਂ ਹੁਣ ਜੇ ਆਪਾਂ ਇਹਨੂੰ ਮੰਨ ਲਓ ਹੱਥ ਪਾਇਆ ਤਾਂ ਇਹਨੂੰ ਚੰਗੀ ਤਰ੍ਹਾਂ ਹੱਥ ਪਾਇਓ, ਇਹਨੂੰ ਵਿਚਾਲੇ ਨਾ ਛੱਡ ਦਿਓ ਕਿਤੇ, ਵਿਚਾਲੇ ਆਪਾਂ ਬਿਆਨਾਂ ਤੱਕ ਹੀ ਸੀਮਿਤ ਰਹਿ ਜਾਈਏ ਵੀ ਇਹ ਕੀ ਹੈ ਗੱਲ। ਹੁਣ ਇਹਨੂੰ ਚੰਗੀ ਤਰ੍ਹਾਂ ਦੇਖਿਓ ਵੀ ਜੇ ਕਿਤੋਂ ਨਾ ਕਿਤੋਂ ਇਹ ਬੰਦੇ ਕਿੱਥੋਂ ਆਏ, ਇਹਨਾਂ ਦੀ ਇਨਕਮ ਕਿੱਥੇ ਆ ਤੇ ਕੌਣ ਇਹਨਾਂ ਦੇ ਪਿੱਛੇ ਜਿਹੜੀ ਮਨਸ਼ਾ ਉਹ ਕੀ ਹੈ।
ਅੱਛਾ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਜਦੋਂ ਇਹ ਅ, ਫੈਸਲਾ ਲਿਆ ਗਿਆ ਸੀਗਾ ਕਿ ਇਹਨਾਂ ਜਿਹੜੇ ਅ, ਭਿਖਾਰੀ ਨੇ ਉਹਨਾਂ ਨੂੰ ਅ, ਜਿਸ ਤਰੀਕੇ ਨਾਲ ਮੰਗਦੇ ਆ ਕੁਝ ਦਿੱਤਾ ਜਾਵੇ, ਵੀ ਉਹ ਕਮਾਉਣ ਦੇ ਲਈ ਮੋਟੀਵੇਟ ਕੀਤਾ ਜਾਵੇ, ਗੁਬਾਰੇ ਦੇ ਦਿੱਤੇ ਗਏ ਉਹਨਾਂ ਨੂੰ ਜਾਂ ਕੁਝ ਹੋਰ, ਉਹ ਗੁਬਾਰੇ ਕਿੱਥੋਂ, ਤੁਸੀਂ ਇਹ ਵੀ ਸਵਾਲ ਕੀਤਾ ਹੈ।
ਹਾਂਜੀ ਹਾਂਜੀ
ਲੇਕਿਨ ਜਦੋਂ ਉੱਥੇ ਕਵਰੇਜ ਕਰਨ ਪੱਤਰਕਾਰ ਜਾਂਦੇ ਸੀ ਤਾਂ ਉਹਨਾਂ ਨੂੰ ਕਹਿੰਦੇ ਸੀ ਵੀ ਜੇ ਸਾਡਾ ਬੱਚਾ ਗਾਇਬ ਹੋਊਗਾ ਜ਼ਿੰਮੇਵਾਰ ਤੁਸੀਂ ਹੋਵੋਗੇ। ਤਾਂ ਇਹ ਵੀ ਚੀਜ਼ ਕਹੀ ਜਾਂਦੀ ਵੀ ਲੱਗਦਾ ਕਿ ਪਿੱਛੇ ਇੱਕ ਮਾਫੀਆ ਵੀ ਜਿਹੜਾ ਉਹਨਾਂ ਨੂੰ ਗਾਇਬ ਕਰਨ ਦੇ ਲਈ ਹ- ਹਿੰਮਤ ਰੱਖਦਾ ਪਿਆ ਵਾ ਇਸ ਚੀਜ਼ ਨੂੰ।
ਬਾਈ, ਬਿਲਕੁਲ ਬਿਲਕੁਲ ਮਾਫੀਆ ਗੈਂਗ ਆ। ਮੈਂ ਤੁਹਾਨੂੰ ਦੱਸਣਾ ਯਾਰ, ਨਾਰਮਲ ਬੰਦਾ ਕਿੰਨੀ ਸੈਲਰੀ ਜਾਂ ਹੋਰ ਆ ਗੱਲ, ਜਿਹਨੂੰ ਹੁਣ ਘਰੇ ਬੈਠੇ ਬਿਠਾਏ ਨੂੰ ਉੱਥੇ ਮੰਗ ਕੇ ਦਿਹਾੜੀ ਅੱਠ ਮੰਨ ਲਓ ਅੱਠ ਦਸ ਘੰਟੇ, ਜਿਹੜਾ ਮੰਨ ਲਓ ਮਹੀਨੇ ਦਾ ਸੱਠ ਹਜ਼ਾਰ ਕਮਾ ਰਿਹਾ, ਉਹ ਇਹ ਸੌਖਾ ਨਹੀਂ ਹੈ ਵੀ ਅੱਠ ਸੱਠ ਹਜ਼ਾਰ ਰੁਪਈਏ ਵਾਲਾ ਬੰਦਾ ਵੀ ਉਹ ਉਹਦੀ ਮਨਸ਼ਾ ਕੀ ਹੋਊਗੀ, ਕਿੰਨੇ ਕੁ ਸੱਠ ਹਜ਼ਾਰ ਵਾਲੇ ਹੋਣਗੇ। ਤੁਸੀਂ ਲੁਧਿਆਣੇ ਜਾਂ ਹੋਰ ਆਪਾਂ ਦੇਖ ਲਓ, ਉੱਥੇ ਕਈ ਸੌਆਂ ਦੇ ਵਿੱਚ ਨੇ ਉਹ, ਮੰਨ ਲਓ ਕੋਈ ਦਸ ਵੀਹ ਦਸ ਵੀਹ ਮੰਨ ਲਓ ਕਰਕੇ ਜਿਹੜੀ ਇਨਕਮ ਆ ਉਹ ਕਿੱਥੇ ਕਿੰਨੇ ਹਜ਼ਾਰਾਂ ਕਿੰਨੇ ਲੱਖਾਂ ਤੱਕ ਪਹੁੰਚ ਜਾਂਦੀ ਆ ਉਹ। ਦੂਜੀ ਗੱਲ ਤੁਸੀਂ ਕੀਤੀ ਆ ਰੁਜ਼ਗਾਰ ਦੀ, ਵੀ ਉਹਨੂੰ ਰੁਜ਼ਗਾਰ ਦਿਓ। ਬਾਈ ਜੀ ਰੁਜ਼ਗਾਰ ਕਿਉਂ? ਮੰਨ ਲਓ ਕੋਈ ਵੀ ਹੈ, ਮੰਨ ਲਓ ਹੁਣ ਆਪਣੇ ਸਰਕਾਰੀ ਸਕੂਲ ਨੇ, ਗੌਰਮੈਂਟ ਇਹਨਾਂ ਮੰਨ ਲਓ ਆਪਾਂ ਹੁਣ ਕਹਿੰਦੇ ਜੀ ਅਸੀਂ ਐਜੂਕੇਸ਼ਨ ਕਰ ਰਹੇ ਹਾਂ, ਜਾਂ ਉਹ ਬੱਚੇ ਨੇ ਜਿਹੜੇ ਮੰਨ ਲਓ ਪੰਜਾਬ ਦੀ ਕੋਈ ਰੈਜੀਡੈਂਸੀ ਆ ਉਹਨਾਂ ਕੋਲੇ, ਤਾਂ ਜੇ ਉਹ ਬ- ਬੱਚੇ ਇੱਥੇ ਰੈਜੀਡੈਂਸ ਨੇ ਉਹ ਸਰਕਾਰੀ ਸਕੂਲਾਂ 'ਚ ਪਹਿਲਾਂ ਤਾਂ ਪੜ੍ਹਨ ਉਹ। ਦੂਜੀ ਗੱਲ ਸਾਡੇ ਬਾਲ ਵਿਕਾਸ ਘਰ ਨੇ ਜਿਹੜੇ ਉਹ ਬਣੇ ਹੋਏ ਨੇ ਯਾਰ, ਜੇ ਕੋਈ ਕੋਈ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਮੰਨ ਲਓ ਕਿਸ ਤਰ੍ਹਾਂ ਦਾ ਕੋਈ ਉਹਦਾ ਅੰਗ ਟੁੱਟ ਗਿਆ ਜਾਂ ਕੋਈ ਬਲਾਈਂਡ ਆ ਜਾਂ ਕੋਈ ਹੋਰ ਆ, ਸਾਡੀਆਂ ਐਨ ਜੀ ਓਜ਼ ਨੇ ਹੈ ਨਾ, ਜਾਂ ਸਾਡੀਆਂ ਐਨ ਜੀ ਓਜ਼ ਨੇ ਜਾਂ ਹੋਰ, ਇੰਨਾ ਸਰਕਾਰ ਦਾ ਮੰਨ ਲਓ ਰੌਲਾ ਪਾਉਣ ਦਾ ਕਾਰਨ ਕੀ ਹੈ? ਪਰ ਉਹਨਾਂ ਨੂੰ ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਾ ਸਕਦੇ ਹਾਂ ਆਪਾਂ, ਜ਼ਰੂਰੀ ਥੋੜ੍ਹਾ ਉਹਨੂੰ ਰੁਜ਼ਗਾਰ ਚਲਾਉਣਾ। ਜਿਹੜੇ ਉਹ ਬੰਦੇ ਨੇ ਉੱਥੇ ਬਿਲਕੁਲ ਇਹਨਾਂ ਤੇ ਮਨਾਹੀ, ਇਹ ਕ੍ਰਿਮੀਨਲ ਐਕਟੀਵਿਟੀ ਹੈ ਯਾਰ ਬਾਈ, ਇਹ ਸਿੱਧੀ ਮੈਂ ਤੈਨੂੰ ਸਪਸ਼ਟ ਅੱਖਰਾਂ ਦੇ ਵਿੱਚ ਦੱਸਦਾ, ਇਹ ਕ੍ਰਿਮੀਨਲ ਜਿਹੜੀ ਇਹ ਭਿਖਾਰੀ ਹੈ, ਇਹਦੇ ਵਿੱਚ ਵੱਡਾ ਸਕੈਂਡਲ ਕ੍ਰਿਮੀਨਲ ਐਕਟੀਵਿਟੀ ਆ ਇਹ। ਨਸ਼ੇ ਦੇ ਵੀ ਮਤਲਬ ਜਿਹੜੇ ਹੈ ਨੇ ਇਹ ਤੋਂ ਤੁਹਾਨੂੰ ਸਬੂਤ ਮਿਲਣਗੇ ਜਾਂ ਹੋਰ ਇਹਦੇ ਪਿੱਛੇ ਕਿੰਨਾ ਸਕੈਂਡਲ ਆ। ਕੋਈ ਇਹ ਗੁਜ਼ਾਰੇ ਵਾਲੀ ਗੱਲ ਨਹੀਂ ਹੈ ਵੀ ਹਾਂ ਉਹਨੂੰ ਰੋਟੀ ਰੋਟੀ ਤਾਂ ਗੁਰੂ ਘਰਾਂ ਜਾ ਕੇ ਖਾ ਲੈਂਦੇ ਨੇ, ਰਹਿੰਦੇ ਉੱਥੇ ਨੇ, ਪੈਸਾ ਕਿੱਥੇ ਜਾਂਦਾ ਉਹਨਾਂ ਦਾ? ਜੇ ਮੰਨ ਲਓ ਇੰਨੇ ਪੈਸੇ ਮੰਨ ਲਓ ਹੁਣ ਇਹੋ ਜਿਹੇ ਵੀ ਰੁਜ਼ਗਾਰ ਨਹੀਂ ਬਾਈ, ਦਸ ਦਸ ਵੀਹ ਵੀਹ ਹਜ਼ਾਰ ਨਾਲ ਬੰਦਾ ਪਰਿਵਾਰ ਪਾ ਰਿਹਾ, ਉਹ ਇੰਨੇ ਲੱਖਾਂ ਰੁਪਈਆ ਇਕੱਠਾ ਕਰਕੇ ਕਿੱਥੇ ਜਾਂਦੇ ਨੇ? ਪਿੱਛਾ ਸੋਚਣ ਵਾਲੀ ਗੱਲ ਹੈ ਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਹੈ ਬਿਲਕੁਲ ਡੀ ਐਨ ਏ ਵੀ ਹੋਣ ਤੇ ਇਹ ਸਾਰਾ ਜਿਹੜਾ ਹੈ ਇਹਨੂੰ ਤਰੀਕੇ ਦੇ ਨਾਲ ਇਹਨੂੰ ਇੱਕ ਲਾਮਬੰਦੀ ਕਰਕੇ। ਦੂਜੀ ਗੱਲ ਵੀ ਜੇ ਕਹੀਏ ਆਪਾਂ ਬਾਕੀ ਸਾਨੂੰ ਸਾਰਿਆਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਚਾਹੇ ਬਿਲਕੁਲ ਮੀਡੀਆ ਤਾਂ ਆਪਦੀ ਕਵਰੇਜ ਆ ਜਿਹੜੀ ਹੋਰ ਗੱਲ ਪਹੁੰਚਾ ਰਿਹਾ, ਪਰ ਜਿਹੜੇ ਸਾਡੇ ਹੋਰ ਲੋਕਲ ਬੈਠੇ ਨੇ ਜਾਂ ਹੋਰ ਵੀ ਇੱਕ ਖਿਆਲ ਰੱਖਿਓ ਵੀ ਜਿੱਥੇ ਤੱਕ ਨਹੀਂ ਆਏ ਭਿਖਾਰੀ ਉੱਥੇ, ਜਿਵੇਂ ਹੁਣ ਅੱਜ ਮੈਂ ਸਵੇਰੇ ਇੱਕ ਤੁਹਾਡੇ ਚੈਨਲ ਰਾਹੀਂ ਇਹਦਾ ਵੀ ਇਹ ਦੂਜੇ ਜਿਹੜੇ ਕਸਬੇ ਨੇ ਉੱਥੇ ਜਾਣਗੇ, ਉੱਥੇ ਖਿਆਲ ਰੱਖਣ, ਉੱਥੇ ਸੰਬੰਧਿਤ ਜਿਹੜੇ ਕੋਈ ਬੰਦੇ ਸੁਹਿਰਦ ਨੇ, ਕੋਈ ਨੌਜਵਾਨ ਨੇ ਜਾਂ ਹੋਰ ਨੇ, ਉੱਥੇ ਸੁਹਿਰਦ ਹੋਣ ਤੇ ਉਹ ਜਿਹੜੇ ਉਹਦੇ ਸੰਬੰਧਿਤ ਥਾਣੇ ਦੱਸਣ ਵੀ ਇਹ ਕੌਣ ਨੇ। ਖਾਸ ਕਰਕੇ ਬੱਚੇ, ਜਿੱਥੇ ਕਿਤੇ ਬੱਚੇ ਦੀ ਗੱਲ ਆਉਂਦੀ ਹੈ ਤਾਂ ਬਿਲਕੁਲ ਉਹਦੀ ਬਾਲ ਕਮਿਸ਼ਨ ਜਿਹੜੀਆਂ ਇਹਨਾਂ ਦੇ ਕੋਈ ਮਤਲਬ ਟੋਲ ਫ੍ਰੀ ਨੰਬਰ ਨੇ ਉਹਦੇ ਬਿਲਕੁਲ ਕੰਪਲੇਂਟ ਕਰਕੇ ਇਹਨਾਂ ਦਾ ਕੋਈ ਨਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਬਾਈ ਜੀ।
ਅੱਛਾ, ਤੁਸੀਂ ਹੁਣ ਘੁੰਮਦੇ ਰਹਿੰਦੇ ਹੋ, ਤੁਸੀਂ ਦੇਖਦੇ ਰਹਿੰਦੇ ਹੋ, ਦੇਖਿਆ ਵੀ ਕ- ਜਦੋਂ ਦਾ ਐਲਾਨ ਹੋਇਆ ਉਸ ਤੋਂ ਬਾਅਦ ਭਿਖਾਰੀਆਂ ਦੀ ਗਿਣਤੀ ਜਿਹੜੀ ਮੇਨ ਰੋਡ ਤੇ ਘਟੀ ਹੈ?
ਜੀ ਜੀ ਨਾ ਬਾਈ ਬਿਲਕੁਲ ਨਹੀਂ ਘਟੀ ਯਾਰ, ਮੈਂ ਕਮਾਲ ਕਰਦਾ ਯਾਰ ਤੂੰ। ਮੈਂ ਹੁਣ ਗਿਆ ਵਾਂ ਆਪਾਂ ਆ ਸੌਰੀ ਜਿਹੜਾ ਬਾਈਪਾਸ ਬਣਿਆ, ਉਹ ਜਿਹੜਾ ਸ਼ੇਰਪੁਰ ਚੌਂਕ ਆ ਜਾਂ ਹੋਰ, ਉੱਥੇ ਯਾਰ ਬਿਲਕੁਲ ਨੇ ਬਾਈ, ਤੇ ਉਹਦੇ 'ਚ ਕੋਈ ਮੈਨੂੰ ਤਾਂ ਲੱਗਦਾ ਨਹੀਂ ਹੈ ਵਾਧਾ ਹੋਇਆ, ਬਿਲਕੁਲ ਮੈਂ ਆਪ ਦੇਖੇ ਨੇ।
ਹਾਂ ਹੂੰ
ਮੰਨ ਲਓ ਜੇ ਉਹੀ ਹੈ ਗੱਲ ਵੀ ਹੁਣ ਉਹੀ ਲੋਕੀ ਕੋਈ ਵੀਡੀਓ ਬਣਾ ਕੇ ਸ਼ੇਅਰ ਕਰਨ, ਉਹ ਗੱਲ ਤਾਂ ਪਹੁੰਚੇ ਨਾ ਵੀ ਬਿਲਕੁਲ ਇਹਨਾਂ ਦੀ ਕੋਈ ਗਿਣਤੀ ਨਹੀਂ ਘਟੀ ਹੈਗੀ ਗੱਲ। ਤੇ ਦੂਜੀ ਮੰਨ ਲਓ ਕਾਰਨ ਇਹ ਹੋ ਜਾਂਦਾ, ਮੈਂ ਤੁਹਾਨੂੰ ਬਾਰ-ਬਾਰ ਉਹੀ ਆ ਵੀ ਇਹ ਨਾ ਜਿਹੜਾ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ, ਇਹ ਜਿਹੜਾ ਇਹ D N A hundred and one percent. ਪਰ ਦੂਜੀ ਜਿਹੜੀ ਇਹ ਆਪਾਂ ਤਸਕਰੀ ਕਹਿ ਦਿੰਦੇ ਹਾਂ, ਇੱਕ ਮਨੁੱਖੀ ਤਸਕਰੀ ਜਾਂ ਹੋਰ ਆ ਗੱਲ, ਉਹ ਉਹ ਮਤਲਬ ਇਹ ਕਾਰਨ ਹੈ, ਇਹ ਉਹਨੂੰ ਡਿਸੇਬਲ ਕਰ ਦੇਣਾ, ਉਹਨਾਂ ਤੋਂ ਮਤਲਬ ਇਸ ਤਰ੍ਹਾਂ ਭੀਖ ਮੰਗਾਉਣੀ, ਉਹ ਬੱਚੇ ਕਿੱਥੋਂ ਆਉਂਦੇ ਨੇ, ਕਿਹੜੇ ਸੂਬੇ ਦੇ ਨੇ, ਕੀ ਹੈ, ਮਤਲਬ ਇਹ ਇਹ ਬਿਲਕੁਲ ਇਹਦੇ 'ਤੇ ਨਕੇਲ ਕਸੇ। ਪਰ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਇਹਦੇ ਹੁਣ ਚੁੱਪ ਨਾ ਬੈਠਿਓ। ਹੁਣ ਇਹਦੇ ਸਾਡੇ ਜਿਹੜੇ ਇੱਕ ਤਾਂ ਪੰਜਾਬ ਨੂੰ ਧੱਬਾ ਇਹ, ਜੇ ਕਹੀਏ ਗੱਲ ਵੀ ਇਹ ਧੱਬਾ ਹੈ ਸਾਡੇ 'ਤੇ, ਜਿਵੇਂ ਸਾਡੇ ਕੋਈ ਇੱਥੇ ਸੂਬੇ ਦੇ ਵਿੱਚ ਆ ਜਾਵੇ ਜਾਂ ਹੋਰ ਆ ਜਾਵੇ, ਉਹ ਭੀਖ ਮੰਗਣ ਤਾਂ ਸਾਡਾ ਜਿਹੜਾ ਮਤਲਬ ਇੱਕ ਕੁਐਸਚਨ ਮਾਰਕ ਬਣਦਾ ਵੀ ਯਾਰ ਪੰਜਾਬ ਤਾਂ ਵੈਸੇ ਹੀ ਜਿਵੇਂ ਕਹਿ ਦਈਏ ਸਾਡਾ ਸ਼ੁਰੂ ਤੋਂ ਇਤਿਹਾਸ ਚੱਕ ਲਓ ਜਾਂ ਹੋਰ ਕਰ ਲਓ ਵੀ ਅਸੀਂ ਤਾਂ ਵੈਸੇ ਹੀ ਨਹੀਂ ਕਿਸੇ ਤੋਂ ਹੋਏ। ਤੇ ਪੰਜਾਬ 'ਚ ਖਾਸ ਕਰਕੇ ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ, ਘੱਟੋ ਘੱਟ ਆਪਾਂ ਪੰਜਾਬ ਨੂੰ ਸਾਰੀ ਬਾਕੀ ਸਟੇਟਾਂ ਵੀ ਇਸ ਲਈ ਸੁਹਿਰਦ ਹੋਣ, ਉਹ ਵੀ ਇਹ 'ਤੇ ਜਿਹੜੀ ਕਾਨੂੰਨ ਕੋਈ ਕਾਨੂੰਨ ਬਣਾਉਣ, ਕੋਈ ਇੰਪਲੀਮੈਂਟੇਸ਼ਨ ਕਰਨ, ਕੋਈ ਚੰਗਾ ਕਾਨੂੰਨ ਲਿਆ ਕੇ ਤੇ ਇਸ 'ਤੇ ਜਿਹੜੀ ਆ ਨਕੇਲ ਕਸੀ ਜਾ ਸਕੇ ਬਾਈ।
ਕਹਿੰਦੇ ਨੇ ਵੀ ਲੁਧਿਆਣਾ ਜਿਹੜਾ ਵਾ ਇੱਕ ਅਜਿਹਾ ਕਹਿ ਸ਼ਹਿਰ ਕਹਿ ਸਕਦੇ ਆ, ਇੱਕ ਵੱਡਾ ਵੀ ਬਹੁਤ ਆ ਸ਼ਹਿਰ, ਇੱਥੇ ਸਭ ਤੋਂ ਜ਼ਿਆਦਾ ਅਮੀਰ ਜਿਹੜੇ ਲੋਕ ਇੱਥੇ ਰਹਿੰਦੇ ਵੀ ਹੈਗੇ ਨੇ ਨਾ, ਵੀ ਉਹ ਜਿਹੜੇ ਸਿਗਨਲ ਹੁੰਦੇ ਨੇ, ਹਰ ਇੱਕ ਸਿਗਨਲ 'ਤੇ ਵੀਹ ਵੀਹ ਜਣੇ ਬੈਠੇ ਹੁੰਦੇ ਨੇ, ਵੀ ਉਹ ਮੰਗਦੇ ਨੇ, ਤੇ ਜੇ ਪੰਜ ਦਾ ਪੰਜ ਰੁਪਈਏ ਵੀ ਕੋਈ ਦਿੰਦਾ, ਕਹਿੰਦਾ ਦਸ ਰੁਪਈਏ ਦੇ।
ਹਾਂਜੀ ਜੀ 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 ਹਾਂ, ਦਸ ਰੁਪਈਏ ਦੇ।
ਵੀ ਇਹ ਚੀਜ਼ ਵੀ ਵਿਸ਼ਾ ਵਿਸ਼ਾ ਜਿਹੜਾ ਆ ਜਾਂਚ ਦਾ ਬਣਨਾ ਜ਼ਰੂਰ ਚਾਹੀਦਾ ਵਾ, ਲੇਕਿਨ ਇਸ ਨੂੰ ਵਿਸ਼ੇ ਨੂੰ ਬਣਾਇਆ ਕਿਸ ਤਰੀਕੇ ਨਾਲ ਜਾਵੇ? ਸਰਕਾਰ ਨੇ ਤਾਂ ਐਲਾਨ ਕਰਤਾ ਆ, ਤਾਂ ਆਮ ਪਬਲਿਕ ਕਿਸ ਤਰੀਕੇ ਦੇ ਨਾਲ ਉਹਦੀ ਹੈਲਪ ਕਰ ਸਕਦੀ ਹੈ?
ਹਾਂਜੀ ਭਾਈ ਹੈਲਪ ਮੈਂ ਤੁਹਾਨੂੰ ਇਹ ਵੀ ਇੱਕ ਤਾਂ ਬਿਲਕੁਲ ਜਿਹੜੇ ਇਹਨਾਂ ਨੂੰ ਬਿਲਕੁਲ ਬੰਦ ਕਰੋ ਦੇਣਾ, ਜਿਹੜੇ ਸਾਡੇ ਇਮੋਸ਼ਨ ਨੇ ਗੱਲ ਹੁਣ ਕਿਤੇ ਨਾ ਕਿਤੇ ਗੱਲ ਹੈ, ਸਾਡੇ ਵੀ ਬੱਚੇ ਨੇ ਯਾਰ।
ਹੂੰ
ਪਹਿਲਾਂ ਤਾਂ ਉਹ ਬੱਚੇ ਜਿਹੜਾ ਕੋਈ ਹੁਣ ਮੰਨ ਲਓ ਮਨੁੱਖੀ ਜਨਮ ਦੇ ਵਿੱਚ ਆਇਆ, ਬਹੁਤ ਮੰਨ ਲਓ ਉਹਦੇ ਲਈ ਆਪਸ਼ਨਾਂ ਨੇ।
ਹੂੰ
ਮੰਨ ਲਓ ਅਸੀਂ ਇੱਕ ਐਨ ਜੀ ਓ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਅਨੇਕਾਂ ਬੱਚੇ ਦੇਖਦੇ ਹਾਂ। ਇਹ ਨਹੀਂ ਹੈ ਗੱਲ ਵੀ ਜੇ ਕੋਈ ਬੰਦੇ ਕੋਲੇ ਕੋਈ ਸੋਰਸ ਨਹੀਂ ਹੈਗੇ, ਉਹ ਕੁਛ ਵੀ ਪੋਸੀਬਲ ਨਹੀਂ ਹੈ ਉਹਦੇ ਲਈ।
ਹੂੰ
ਜੇ ਕੋਈ ਬੱਚਾ ਮੰਨ ਲਓ ਕਰੇ ਤਾਂ ਉਹਦੇ ਲਈ ਸਾਰਾ ਕੁਛ ਪੋਸੀਬਲ ਆ। ਮੰਨ ਲਓ ਉਹ ਕੁਛ ਵੀ ਜੇ ਮੰਨ ਲਓ ਕਹੀਏ ਆਪਾਂ ਵੀ ਕਰਨਾ ਚਾਹੁੰਦਾ, ਕੋਈ ਪੜ੍ਹਨਾ ਚਾਹੁੰਦਾ, ਉਹਦੇ ਲਈ ਐਨ ਜੀ ਓ ਹੈਗੀਆਂ ਨੇ ਜਾਂ ਹੋਰ ਮੰਨ ਲਓ ਉਹਨਾਂ ਦੇ ਸਾਧਨ ਹੈਗੇ ਨੇ, ਸਰਕਾਰ ਕਹਿੰਦੀ ਆ ਤਾਂ ਬਿਲਕੁਲ ਉਹਨਾਂ ਨੂੰ ਪੜ੍ਹਾ ਸਕਦੇ ਆਪਾਂ।
ਹੂੰ
ਦੂਜੀ ਸਮਾਜ ਨੂੰ ਇਹੀ ਬੇਨਤੀ ਕਰਾਂਗੇ ਵੀ ਇਹਨਾਂ ਦੀ ਬਿਲਕੁਲ ਜੇ ਕਿਤੇ ਤੁਹਾਨੂੰ ਲੱਗਦੀ ਆ, ਮੰਨ ਲਓ ਆਪ ਵੀ ਨਿਗਾਹ ਰੱਖੋ ਵੀ ਇਹ ਕਿੱਥੋਂ ਆਉਂਦੇ ਨੇ। ਇਹਦੀ ਮੰਨ ਲਓ ਜਿਹੜੀ ਹੈ ਇੱਕ ਤਾਂ ਬਿਲਕੁਲ ਇਹਨਾਂ ਨੂੰ ਟੋਟਲੀ ਜਿੱਥੇ ਕਿਤੇ ਆਪਾਂ ਇਮੋਸ਼ਨਲ ਤੋਂ ਬਿਲਕੁਲ ਬੰਦ ਕਰੀਏ ਤਾਂ ਹੀ ਹੱਲ ਹੋਣਾ ਇਹ।
ਹੂੰ
ਵੀ ਬੱਚਿਆਂ ਨਾਲ ਖਿਲਵਾੜ ਆ, ਮੰਨ ਲਓ ਕੋਈ ਬੱਚੇ ਹੁਣ ਉਹਨੂੰ ਗਲਤ, ਬੱਚੇ ਦੀ ਸਾਰੀ ਉਮਰ ਇਸੇ ਕੰਮ ਦੇ ਵਿੱਚ ਲੰਘ ਜਾਂਦੀ ਆ ਵੀ ਉਹ ਬੱਚੇ ਤੋਂ ਕੋਈ ਨਸ ਮੰਨ ਲਓ ਗਲਤ ਕੰਮ ਹੋ ਗਏ ਜਾਂ ਹੋਰ ਹੋ ਗਏ। ਜੇ ਕੋਈ ਲੜਕੀਆਂ ਨੇ ਦੇਖ ਲਓ, ਜਦੋਂ ਤੁਸੀਂ ਉਹਨੇ ਵੱਡੀ ਉਮਰ ਦੇ ਵਿੱਚ ਜਾਣਾ ਜੀ ਸੜਕਾਂ 'ਤੇ, ਉਹਨਾਂ ਨੇ ਕਿੰਨਾ ਗਲਤ ਕੰਮ ਹੁੰਦੇ ਹੋਣਗੇ। ਮੰਨ ਲਓ ਆਪਾਂ ਅਨੇਕਾਂ ਦੇਖਦੇ ਹਾਂ ਗੱਲ ਵੀ ਉਹ ਕਈ ਵਾਰ ਮੈਂਟਲੀ ਡਿਸਟਰਬ ਹੋ ਜਾਂਦੀਆਂ ਨੇ ਜਾਂ ਵੈਸੇ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਸਾਨੂੰ ਜਿਹੜਾ ਹੈ ਪ੍ਰਸ਼ਾਸਨ ਦੇ ਨਾਲ ਨਾਲ ਸਾਨੂੰ ਜਿਹੜੇ ਆਮ ਲੋਕ ਨੇ ਇਹਨਾਂ ਨੂੰ ਸੁਹਿਰਦ ਹੋਣਾ ਪਊਗਾ ਬਿਲਕੁਲ। ਇਹਦੇ ਲਈ ਬੈਨ ਹੋ ਜਾਵੇ ਮੈਂ ਤਾਂ ਕਹਿੰਦਾ ਬਿਲਕੁਲ ਹੀ ਬਾਈ।
ਇਹ ਸ਼ਾਇਦ ਵੀਡੀਓ ਵੀ ਦੇਖੀ ਹੋਣੀ ਇੱਕ ਸਮਾਜ ਸੇਵੀ ਨੇ, ਉਹਨਾਂ ਦੀ ਬਹੁਤ ਪੁਰਾਣੀ ਵੀਡੀਓ ਹੈ, ਦੋ ਹਜ਼ਾਰ ਇੱਕੀ ਜਾਂ ਦੋ ਹਜ਼ਾਰ ਵੀਹ ਦੀ ਇਹ ਗੱਲਬਾਤ ਹੈ ਕਿ ਅ, ਭਾਰਤ ਨਗਰ ਚੌਂਕ ਦੇ ਵਿੱਚ ਉਹ ਜਾ ਕੇ ਇੱਕ ਭਿਖਾਰਨ ਨੂੰ ਫੜਦੇ ਆ ਤੇ ਉਹ ਜਦੋਂ ਹੱਥ ਖੋਲ ਕੇ ਦੇਖਦੇ ਆ ਵੀ ਉਹਦੇ ਤੇ ਕੱਲੀ ਪੱਟੀ ਲਾਈ ਹੁੰਦੀ ਹੈ, ਵੀ ਉਹ ਅ, ਜਾਣ ਬੁੱਝ ਕੇ ਐ ਕੀਤਾ ਜਾਂਦਾ ਵੀ ਮੇਰੇ ਸੱਟ ਲੱਗੀ ਹੋਈ ਆ, ਵੀ ਇਹ ਵੀ ਚੀਜ਼ਾਂ ਚੱਲਦੀਆਂ ਪਈਆਂ ਨੇ।
ਜੀ। ਹਾਂ ਬਾਈ, ਮੈਂ ਬਿਲਕੁਲ, ਮੈਂ ਤਾਂ ਹੀ ਤੁਹਾਨੂੰ ਦੱਸਾਂ ਵੀ ਬਿਲਕੁਲ ਜਿਹੜੀਆਂ ਸੱਟਾਂ ਨੇ ਜਾਂ ਪ- ਪੈਰ ਨੇ ਜਾਂ ਕੋਈ ਲੱਤ ਬੰਨੀ ਹੋਈ ਆ, ਇਹ ਬਿਲਕੁਲ ਬਨਾਵਟੀ ਜਿਹੜਾ ਰੁੱਖ ਆ ਵੀ ਮਤਲਬ ਇੱਕ ਇਮੋਸ਼ਨ, ਮੰਨ ਲਓ ਆਪਾਂ ਕਹਿੰਦੇ ਆ ਵੀ ਇੱਕ ਆਪਾਂ ਇਮੋਸ਼ਨਲ ਆ, ਇਮੋਸ਼ਨਲ ਕਰਕੇ ਮੰਨ ਲਓ ਜਦੋਂ ਸਾਨੂੰ ਅਸੀਂ ਤਰਸਯੋਗ ਹਾਲਾਤ ਬਣਾ ਲਈਏ ਵੀ ਸਾਡੀ ਅਸੀਂ ਤਾਂ ਬੜੇ ਮਰ ਗਏ, ਲੁੱਟ ਗਏ, ਪਿੱਟ ਗਏ, ਅਸੀਂ ਇਮੋਸ਼ਨ ਕਰਕੇ ਵੀ ਮੇਰਾ ਯਾਰ ਦਸ ਨਾਲ ਕੁਛ ਨਹੀਂ ਹੁੰਦਾ। ਤੁਹਾਡੇ ਵਰਗੇ ਦਸ ਦੇ ਨਾਲ ਦੇ ਕਿੰਨੇ ਕਿੰਨੇ ਹੋਰ ਨੇ, ਦਸ ਤੁਸੀਂ ਦੇ ਤੇ, ਦਸ ਤੁਸੀਂ ਦੇ ਤੇ, ਮੰਨ ਲਓ ਕਿਸੇ ਨੇ ਵੱਧ ਦੇ ਤੇ, ਉਹ ਦਸ ਦਸ ਦੇ ਨਾਲ ਅੱਗੇ ਕਿਹਦੇ ਜੇਬ 'ਚ ਪੈ ਰਹੇ ਨੇ? ਵਿਸ਼ਾ ਇਹ ਆ ਗੱਲ, ਉਹਨੂੰ ਕੋਈ ਰੋਟੀ ਤੋਂ ਨਹੀਂ ਹੈ, ਗੁਰੂ ਘਰ ਨੇ ਜੋ ਤੇ ਰੋਟੀ ਪਾਣੀ ਖਾਣ, ਉਹਨਾਂ ਨੂੰ ਸ਼ੈਲਟਰ ਲਈ, ਰਹਿਣ ਲਈ ਸਾਰਾ ਕੁਝ ਹੈ। ਜੇ ਕੋਈ ਪ੍ਰੋਬਲਮ ਹੈ ਪਰ ਉਹ ਪ੍ਰੋਬਲਮ ਦਾ ਹੱਲ ਹੈ, ਪਰ ਜੇ ਇਹਦੇ ਪਿੱਛੇ ਮੰਨ ਲਓ ਦਸ ਵੀਹ ਉਹ ਪੈਸੇ ਕਿੱਥੇ ਜਾ ਰਹੇ ਨੇ? ਵੱਡਾ ਕਾਰਨ ਇਹ ਆ ਗੱਲ ਵੀ ਜਿਹੜੀ ਇਹ ਇਨਕਮ ਆ ਉਹ ਕਿੱਥੇ ਜਾਂਦੀ ਹੈ।
ਚਲੋ ਮੰਨ ਲਓ ਪਤਾ ਵੀ ਕਰ ਲੈਂਦੇ ਆ ਮਾਫੀਆ ਦੇ ਪਿੱਛੇ ਹੋਊਗਾ, ਤਾਂ ਉਹ ਮਾਫੀਆ ਜੋ ਬੰਦਾ ਰਿਵੀਲ ਕਰਨ ਲੱਗਾ ਉਹਦੀ ਜਾਨ ਨੂੰ ਖਤਰਾ ਵੀ ਬਣਦਾ ਨਾ ਫਿਰ ਇਸ ਚੀਜ਼ ਦੇ ਵਿੱਚ, ਚਾਹੇ ਤੁਹਾਡੇ ਵਰਗੇ ਅ, ਜਿਹੜੇ ਕਹਿੰਦੇ ਐਨ ਜੀ ਓ ਚਲਾਉਣ ਵਾਲੇ ਸ਼ਖਸ ਹੋਣ ਜਾਂ ਫਿਰ ਕੋਈ ਵੀ ਹੋਵੇ, ਤਾਂ ਉਹਨਾਂ ਦੀ ਵੀ ਜਾਨ ਤੇ ਬਣੀ ਹੋਊ ਫਿਰ ਉਸ ਹਿਸਾਬ ਨਾਲ।
ਉਹ ਬਾਈ ਜਾਨ ਜੂਨ ਵਾਲੀ ਕਿਹੜੀ ਗੱਲ ਆ ਯਾਰ, ਇਹ ਤਾਂ ਚੜ੍ਹਦੀ ਕਲਾ ਦੇ ਸਿੰਘ ਆ। ਜੇ ਇਹੋ ਜਿਹੇ ਚੋਰ ਠੱਗਾਂ ਤੋਂ ਕੋਈ ਜਾਨਾਂ ਜੂਨਾਂ ਦਾ ਕੰਮ ਹੋਣ ਲੱਗ ਗਿਆ ਜਾਂ ਹੋਰ ਆ, ਫਿਰ ਤਾਂ ਗੱਲੇ ਕੋਈ ਨਹੀਂ। ਜਿਹਨੇ ਜਿੱਥੇ ਟੱਕਰਨਾ ਉਹ ਨਹੀਂ ਬਾਈ ਵਿਸ਼ਾ ਹੈ। ਜਿਹੜੇ ਕੋਈ ਜਿਵੇਂ ਕਹਦੀਏ ਵੀ ਚੋਰ ਨੂੰ ਪਹਿਲਾਂ ਪਾਲਾ ਖਾਂਦਾ ਵਾ, ਪਰ ਕਾਰਨ ਇਹ ਹੈ ਵੀ ਮੰਨ ਲਓ ਜੇ ਗੱਲ ਹੁਣ ਆਪਾਂ ਤੁਸੀਂ ਕਰਤੀ ਵੀ ਇਹਦੇ ਪਿੱਛੇ ਕੌਣ ਆ, ਉਹ ਯਾਰ ਬਿਲਕੁਲ ਅੱਗੇ ਤਾਂ ਆਉਣ, ਉਹ ਪਤਾ ਤਾਂ ਲੱਗੇ ਨਾ ਵੀ ਇਹਨਾਂ ਦੀ ਹੈਲਪ ਕੌਣ ਕਰ ਰਿਹਾ। ਮੰਨ ਲਓ ਜੇ ਕਿਸੇ ਨੂੰ ਮੰਨ ਲਓ ਉਹਨਾਂ ਦੇ ਉੱਥੋਂ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਕਿਤੇ ਲੈ ਗਏ ਆਪਾਂ, ਜਾਂ ਉਹਨਾਂ ਨੂੰ ਕੋਈ ਬਾਲ ਵਿਕਾਸ ਘਰੇ ਲੈ ਗਏ, ਜਾਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਆ, ਜਾਂ ਉਹਨੂੰ ਥਾਣਿਆਂ ਦੇ ਵਿੱਚ ਉਹਦੇ ਪਤਾ ਤਾਂ ਲੱਗੂ ਵੀ ਪਿੱਛੇ ਪੈਰਵਾਈ ਕੌਣ ਕਰ ਰਿਹਾ। ਪੈਰਵਾਈ ਤੋਂ ਪਤਾ ਤਾਂ ਲੱਗੂ ਨਾ ਵੀ ਇਹ ਬੰਦੇ ਇਹਨਾਂ ਦੀ ਪੈਰਵਾਈ ਕਰ ਰਹੇ ਨੇ। ਜਾਂ ਦੂਜਾ ਕਾਰਨ ਇਹ ਆ ਬਾਈ ਜੀ, ਮੇਨ ਉਹਨਾਂ ਦੇ ਜਿਵੇਂ ਹੁਣ ਅੱਜ ਕੱਲ੍ਹ ਤਾਂ ਆਧਾਰ ਕਾਰਡ ਨੇ, ਉਹਨਾਂ ਦੇ ਲਿੰਕਡ ਡਾਕੂਮੈਂਟ ਦੇਖਣ ਵੀ ਇਹ ਕਿੱਥੋਂ ਆਏ ਨੇ, ਪ੍ਰਵਾਸੀ ਨੇ, ਕਿੱਥੇ ਨੇ, ਕੌਣ ਆ ਗੱਲ। ਦੂਜਾ ਮੈਂ ਵੱਡਾ ਕਾਰਨ ਤੁਹਾਨੂੰ ਹੋਰ ਦੱਸਦਾ ਬਾਈ ਜੀ, ਮੈਂ ਇਹ ਇਹ 'ਚ ਕੋਈ ਦੋ ਦੂਜੀਆਂ ਰਾਵਾਂ ਨਹੀਂ ਹੈ। ਜਿਹੜੇ ਪ੍ਰਵਾਸੀ ਆਪਾਂ ਕਹਿੰਦੇ ਨੇ, ਇੱਕ ਜ਼ਿਆਦਾਤਰ ਨਾ ਆਪਾਂ ਕਹਿ ਦਿੰਦੇ ਹਾਂ ਪ੍ਰਵਾਸੀ ਨੇ ਜਿਹੜੇ, ਇਹ ਉਧਰਲੇ ਬੰਦਿਆਂ 'ਤੇ ਬਲੇਮ ਆਪਾਂ ਲਾਉਂਦੇ ਹਾਂ ਪ੍ਰਵਾਸੀ ਨੇ ਜਾਂ ਹੋਰ ਹੈ। ਪ੍ਰਵਾਸੀ ਸਾਰੇ ਮਾੜੇ ਨਹੀਂ ਹੈ। ਜਿਹੜੀ ਹੁਣ ਤੋਂ ਪਹਿਲਾਂ ਵਾਲੀ ਪੀੜ੍ਹੀ ਆਈ ਸੀ ਉਹਨਾਂ ਨੇ ਮਿਹਨਤ ਕੀਤੀ, ਜਿਹੜੇ ਹੁਣ ਤੋਂ ਪਹਿਲਾਂ ਮੰਨ ਲਓ ਵੀਹ ਪੱਚੀ ਸਾਲ, ਤੀਹ ਸਾਲ, ਪੰਜਾਹ ਸਾਲ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਥੇ ਇੱਕ ਮੰਨ ਲਓ ਇੱਕ ਪ੍ਰਵਾਸੀ ਹੈ, ਮੰਨ ਲਓ ਉਹ ਕੁਦਰਤੀ ਸਾਡੇ ਕੋਲ ਕਿਸੇ ਕੰਮ ਨੂੰ ਆਉਂਦਾ ਜਾਂਦਾ ਨਾ, ਤੇ ਉਹ ਮੈਂ ਕੁਦਰਤੀ ਉਹਦੇ ਨਾਲ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ ਵੀ ਵੀ ਫਲਾ ਨਾਮ ਨਹੀਂ ਮੈਂ ਤੁਹਾਨੂੰ ਦੱਸਦਾ, ਨਾਮੀ ਸ਼ਖਸੀਅਤ ਆ, ਉਹ ਪ੍ਰਵਾਸੀ ਆ। ਜੇ ਮੰਨ ਲਓ ਤੁਹਾਨੂੰ ਮੈਂ ਹੁਣ ਉਹਦੀ ਅਮਾਊਂਟ ਜਾਂ ਉਹਦੀ ਇਨਕਮ ਜਾਂ ਉਹਦੀ ਪ੍ਰਾਪਰਟੀ ਦੱਸਦਾ, ਕਈ ਕਰੋੜਾਂ 'ਚ ਹੈ। ਪਰ ਦੂਜਾ ਕਾਰਨ ਜਿਹੜੀ ਹੁਣ ਅੱਗੇ ਉਹਨਾਂ ਦੀ ਪੀੜ੍ਹੀਆਂ ਆ ਗਈਆਂ, ਉਹ ਕੀ ਹੈ ਵੀ ਚਾਹੇ ਸਕੂਲਾਂ ਕਾਲਜਾਂ ਦੇ ਵਿੱਚ ਉਹ ਸਾਡੇ ਬੱਚਿਆਂ ਨਾਲ ਬੈਠ ਕੇ ਪੜ੍ਹਨ ਲੱਗ ਗਏ। ਉਹ ਜਿਹੜੇ ਮੰਨ ਲਓ ਸਹੂਲਤਾਂ ਆਪਣੇ ਲੋਕਲ ਵਾਲਿਆਂ ਕੋਲੇ ਨੇ, ਉਹੀ ਸਹੂਲਤਾਂ ਉਹ ਕਹਿੰਦੇ ਸਾਨੂੰ ਹੋਣ। ਫਿਰ ਉੱਥੇ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਨੇ ਬਲੱਡ ਲਾਈਨ ਆ ਜਾਂ ਹੋਰ ਆ ਗੱਲ, ਉਹ ਕਿਤੇ ਨਾ ਕਿਤੇ ਜਦੋਂ ਬੱਚੇ ਨੂੰ ਪੂਰੀਆਂ ਸਹੂਲਤਾਂ ਮਿਲਣ ਲੱਗ ਗਈਆਂ, ਉਸ ਕਲਚਰ ਦੇ ਵਿੱਚ ਆ ਗਿਆ, ਫਿਰ ਉਹਦਾ ਮਾਈਂਡ ਕਿਤੇ ਨਾ ਕਿਤੇ ਕ੍ਰਿਮੀਨਲ ਐਕਟੀਵਿਟੀ ਮਤਲਬ ਵੱਲ ਜਾਂਦਾ। ਹੁਣ ਜੋ ਇੱਕ ਤੇ ਪਰਸੋਂ ਲਾਸਟ ਟਾਈਮ ਸੀ ਵੀ ਰਾਤ ਨੂੰ ਬੱਚੇ ਇਹ ਹੁੱਲੜਬਾਜੀ ਕਰਦੇ ਨੇ, ਉਹ ਦੋ ਤਿੰਨ ਫੜੇ, ਜਦੋਂ ਪਤਾ ਲੱਗਿਆ ਉਹ ਪ੍ਰਵਾਸੀ ਹੋਈ ਨਾਲ ਜੀ ਇਹ ਜਨਮ ਦਿਨ ਮਨਾਉਣ ਗਏ ਸੀ, ਜਾਂ ਉਹ ਅਸੀਂ ਉਹ ਰਾਤ ਨੂੰ ਕਿਸੇ ਦੇ ਗੇਟ ਖੜਕਾਉਣ, ਉਹ ਕੁਦਰਤੀ ਇੱਕ ਫੜ ਲਿਆ, ਫਿਰ ਉਹ ਤਿੰਨ ਬੰਦੇ ਆਇਡੈਂਟੀਫਾਈ, ਉਹ ਸੀਗੇ ਪ੍ਰਵਾਸੀ।
ਮਤਲਬ ਇਸ ਕਰਕੇ ਜਿਹੜੇ ਉਹਨਾਂ ਨੇ ਸੀ, ਉਹਨਾਂ ਨੇ ਮਿਹਨਤ ਕੁਛ ਕੀਤੀ, ਮੰਨ ਲਓ ਆਪਦਾ ਘਰ-ਬਾਰ ਬਣਾਇਆ, ਪਰ ਜਿਹੜੀ ਆਹ ਨੇ ਹੁਣ ਪੀੜ੍ਹੀਆਂ ਨੇ ਗੱਲ ਵੀ ਇਹ ਹੁਣ ਗਲਤ ਕੰਮਾਂ ਦੇ ਵਿੱਚ ਪਈਆਂ ਹੋਈਆਂ ਨੇ। ਤੇ ਇਹੀ ਮੰਨ ਲਓ ਹੁਣ ਕਨਕਲੂਡ ਇਹਨੂੰ ਵਿਸ਼ੇ ਨੂੰ ਕਰੀਏ ਤਾਂ ਆਪਾਂ ਤਾਂ ਇਹੀ ਕਹਿੰਦੇ ਵੀ ਬਾਈ ਜੀ ਬਿਲਕੁਲ ਕੋਈ ਮੰਨ ਲਓ ਆਪਾਂ ਕਹਿੰਦੇ ਹਾਂ ਪੰਜਾਬ ਵਾਲੇ ਨੂੰ ਜਾਂ ਹੋਰ ਨੂੰ ਆਪਾਂ ਨੂੰ ਬਿਲਕੁਲ ਇਹਨਾਂ ਤੋਂ ਕੋਈ ਲ- ਡਰਨ ਦੀ ਲੋੜ ਜਾਂ ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਇਸ ਸਕੈਂਡਲ ਵਾਲਾ ਜਾਂ ਹੋਰ ਆ, ਇਹ 'ਤੇ ਚੰਗੀ ਤਰ੍ਹਾਂ ਨਕੇਲ ਕਸੀ ਜਾਵੇ। ਆਮ ਲੋਕਾਂ ਨੂੰ ਸਾਨੂੰ ਆਉਣਾ ਪਊਗਾ, ਕਿਉਂਕਿ ਜੇ ਕਹੀਏ ਗੱਲ ਵੀ ਸਾਰਾ ਕੁਛ ਇਹ ਪ੍ਰਸ਼ਾਸਨ, ਕਿਉਂਕਿ ਚੌਵੀ ਘੰਟੇ ਉੱਥੇ ਪ੍ਰਸ਼ਾਸਨ ਦੀ ਡਿਊਟੀ ਨਹੀਂ ਲੱਗ ਸਕਦੀ, ਚੌਵੀ ਘੰਟੇ ਸਰਕਾਰ ਉੱਥੇ ਨਿਗਾਹ ਨਹੀਂ ਦੇ ਸਕਦੀ। ਇਹ ਜਿਵੇਂ ਕਿਤੇ ਉੱਧਰੋਂ ਆ ਕੇ ਕਿਤੇ ਹੋਰ ਆਉਂਦੇ ਨੇ, ਤਾਂ ਸਾਨੂੰ ਆਮ ਲੋਕਾਂ ਨੂੰ ਆਪਦੇ ਪੰਜਾਬ ਦੀ ਛਵੀ ਬਚਾਉਣ ਲਈ, ਪੰਜਾਬ ਦੀ ਇੱਜ਼ਤ ਬਹਾਲ ਕਰਨ ਲਈ ਸਾਨੂੰ ਆਪ ਅੱਗੇ ਆਉਣਾ ਪਊਗਾ।
ਕਿ ਕਹਿੰਦੇ ਵੀ ਪ੍ਰਵਾਸੀ ਜਿਹੜੇ ਆਏ ਨੇ, ਹਾਲਾਂਕਿ ਅ, ਜਿਸ ਤਰੀਕੇ ਨਾਲ ਪ੍ਰਵਾਸੀਆਂ ਨੇ ਮਿਹਨਤ ਕੀਤੀ ਹੈ, ਕਈ ਚੰਗੇ ਵੀ ਹੈਗੇ ਨੇ, ਲੇਕਿਨ ਜ਼ਿਆਦਾਤਰ ਤਾਂ ਇਸ ਕਰਕੇ ਹੀ ਕੰਧਾਂ ਲਿਬੜਦੀਆਂ ਨੇ ਜਾਂ ਫਿਰ ਪੁਲਾਂ ਥੱਲੇ ਭੀੜ ਹੁੰਦੀ ਹੈ ਵੀ ਪ੍ਰਵਾਸੀ ਜਿਹੜੇ ਬਾਹਰੋਂ ਆਏ ਹੋਏ ਨੇ, ਵੀ ਉਹਨਾਂ ਕਰਕੇ ਹੁੰਦਾ ਹੈ ਸਾਰਾ ਕੁਝ।
ਨਹੀਂ ਬਾਈ, ਮੈਂ ਤੁਹਾਨੂੰ ਉਹੀ ਤੁਹਾਨੂੰ ਗੱਲ ਦੱਸੀ ਆ ਵੀ ਸਾਰਾ ਕੁਝ ਅਸੀਂ ਬਲੇਮ ਕਰੀ, ਕੋਈ ਸਾਡੇ ਵਾਲਿਆਂ ਦੇ ਵੀ ਕਿਤੇ ਨਾ ਕਿਤੇ ਵਿੱਚ ਅਸੀਂ ਵੀ ਪ- ਮੰਨ ਲਓ ਹਿੱਸੇਦਾਰੀ ਆ
ਉਹ ਅ, ਇਹ ਕਿਵੇਂ ਹਿੱਸੇਦਾਰੀ ਹੈ?
ਬਾਈ। ਹਿੱਸੇਦਾਰੀ ਐ ਵੀ ਅਸੀਂ ਤੁਹਾਨੂੰ ਮੈਂ ਦੱਸ ਦਿੱਤੀ ਵੀ ਹਿੱਸੇਦਾਰੀ ਤਾਂ ਇਹ ਆ ਵੀ ਗੱਲ ਜਦੋਂ ਅਸੀਂ ਹੁਣ ਤੁਸੀਂ ਕਹਿੰਦੇ ਹੋ ਵੀ ਸਾਰਾ ਕੁਝ ਜਦ ਹੁਣ ਉੱਥੇ ਸਾਡੀ ਇੱਕ ਮਜਬੂਰੀ ਬਣ ਗਈ ਯਾਰ। ਹੁਣ ਤੁਸੀਂ ਲੁਧਿਆਣਾ ਹੀ ਲਾ ਲਓ, ਪਹਿਲਾਂ ਅੱਗੇ ਦੇਖ ਲਓ ਤੁਸੀਂ ਜਦੋਂ ਉੱਥੇ ਉਹ ਪਿੱਛੇ ਇਕੱਠ ਹੋਇਆ ਸੀ ਕੋਈ ਪਾਣੀਆਂ ਨੂੰ ਲੈ ਕੇ ਜਾਂ ਕਿਵੇਂ ਹਨਾ, ਕੋਈ ਬੰਨ ਮਾਰਨ ਨੂੰ, ਉੱਥੇ ਮੈਨੂੰ ਇਹ ਦੱਸੋ ਵੀ ਇੱਕ ਪਾਸੇ ਪ੍ਰਵਾਸ ਸਾਰਾ ਇਕੱਠਾ ਹੋ ਗਿਆ ਪੰਜਾਬ ਦੇ ਵਿੱਚ, ਕਿ ਲੁਧਿਆਣੇ ਦੀ ਤਾਂ ਇਹ ਖਾਸ ਤਰਾਸਦੀ ਹੈ, ਕਿਉਂਕਿ ਜਿੰਨਾ ਫੈਕਟਰੀ ਏਰੀਆ ਜਾਂ ਹੋਰ ਆ, ਉੱਥੇ ਉਹਨਾਂ ਦੀ ਮੈਜੋਰਟੀ ਆ। ਮੰਨ ਲਓ ਜਿਹੜੇ ਉੱਥੇ ਨੇ ਉਹਨਾਂ ਨੂੰ ਇੱਕ ਮਤਲਬ ਇੱਕ ਆਪਾਂ ਜਿਵੇਂ ਪਹਿਲਾਂ ਮੈਂ ਤੁਹਾਨੂੰ ਗੱਲ ਆ ਵੀ ਉਹਨਾਂ ਨੂੰ ਇੱਕ ਤਰ੍ਹਾਂ ਦਾ ਉਹਨਾਂ ਨੂੰ ਸ਼- ਮੰਨ ਲਓ ਸਪੋਰਟ ਹੋ ਗਈ। ਹੁਣ ਤਾਂ ਇਹ ਆ ਵੀ ਜਿਵੇਂ ਅੱਗੇ ਕ- ਕਾਉਂਸਲਰ ਤਾਂ ਬਣਦੇ ਬਣਦੇ ਨੇ, ਹੁਣ ਕਿਤੇ ਐਮ ਐਲ ਏ ਵਾਲੇ ਪਾਸੇ ਨਾ ਕਾਗਜ਼ ਭਰਨ, ਉਹ ਵੀ ਉਹ ਜ਼ਰੂਰ ਭਰਨਗੇ। ਇਸ ਪਿੱਛੇ ਤਾਂ ਹੀ ਤਾਂ ਕਹਿੰਦੇ ਵੀ ਯਾਰ ਜੇ ਸਾਡੇ ਵਾਲੇ ਬਾਹਰ ਚਲੇ ਗਏ ਹੁਣ ਪ- ਉਹਨਾਂ ਨੂੰ ਤਾਂ ਹੀ ਤਾਂ ਇਹ ਸੁਨੇਹਾ ਦਿੰਦੇ ਨੇ ਐਨ ਆਰ ਆਈਆਂ ਨੂੰ ਖਾਸ ਤੌਰ ਤੇ ਵੀ ਉਹਨਾਂ ਨੂੰ ਸੁਨੇਹਾ ਦੇ ਵੀ ਪੰਜਾਬ ਤੁਹਾਡੇ ਲਈ ਤੁਹਾਨੂੰ ਉਡੀਕਦਾ ਹੈ ਵੀ ਤੁਸੀਂ ਇੱਥੇ ਆਓ ਜਾਂ ਉੱਥੇ ਹੁਣ ਤੁਸੀਂ ਛਿੱਤਰਖਾਨੇ। ਹੁਣ ਤੁਸੀਂ ਦੇਖੋ ਵੀ ਕਿੰਨੇ ਬੱਚੇ ਸਾਡੇ ਜਿਹੜੇ ਬਾਹਰ ਬੈਠੇ ਨੇ, ਉਹਨਾਂ ਦਾ ਪ੍ਰਵਾਸ ਇੱਧਰ ਹੋ ਗਿਆ, ਸਾਡੇ ਵਾਲਿਆਂ ਦਾ ਪ੍ਰਵਾਸ ਉੱਧਰ ਹੋ ਗਿਆ। ਸਾਡੇ ਵਾਲਾ ਤਾਂ ਐਨ ਆਰ ਆਈ ਸਾਰੇ ਬਾਹਰ ਬੈਠੇ ਨੇ, ਮੰਨ ਲਓ ਕਿੰਨਾ ਪ੍ਰਵਾਸ ਤੁਸੀਂ ਇਹ ਦੇਖੋ ਵੀ ਉੱਥੇ ਹੁਣ ਉਹ ਅ, ਮੰਨ ਲਓ ਮੈਂ ਕੱਲ੍ਹ ਉਹਦੇ ਨਾਲ ਮੈਨੇਜਰ ਸਾਡੇ ਨੋਨ ਨੇ, ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਕਹਿੰਦੇ ਉਹ ਗੁੜੀਆ ਮੈਨੇਜਰ ਆ, ਕਹਿੰਦੀ ਅਸੀਂ ਸਾਡੇ ਕੋਲ ਇੰਨੇ ਰਿਜ਼ਿਊਮ ਆ ਜਾਂਦੇ ਨੇ, ਅਸੀਂ ਡੇਲੀ ਡੇਲੀ ਥੱਬੇ ਲੈ ਲੈ ਕੇ, ਜਿਹਦੇ ਅਸੀਂ ਕਿਸੇ ਨੂੰ ਬੱਚੇ ਨੂੰ ਜਵਾਬ ਦੇ ਦਿੰਦੇ ਹਾਂ ਵੀ ਅਸੀਂ ਤੁਹਾਡਾ ਰਿਜ਼ਿਊਮ ਨਹੀਂ ਲੈਣਾ, ਫਿਰ ਵੀ ਇਹ ਗੱਲ ਵੀ ਡੇਲੀ ਸਾਡੇ ਕੋਲੇ ਮੰਨ ਲਓ ਥੱਬਿਆਂ ਦੇ ਥੱਬੇ ਅਸੀਂ ਡਸਟਬੀਨ ਦੇ ਵਿੱਚ ਪਾਉਂਦੇ ਹਾਂ ਵੀ ਇੰਨੇ ਰਿਜ਼ਿਊਮ ਦੇ ਕੇ ਜਾਂਦੇ ਨੇ ਉਹ ਜਿਹੜੇ ਐਨ ਆਰ ਆਈ ਬਾਈ ਬਾਹਰ ਬੈਠੇ ਨੇ, ਜਿਹੜੇ ਸਟੂਡੈਂਟ ਬੈਠੇ ਨੇ ਜਾਂ ਹੋਰ ਕੰਮ ਹੈ ਨਹੀਂਗਾ, ਜਿਹੜੇ ਪ੍ਰੋਵਿੰਸ ਨੇ ਉੱਥੇ ਹੈਗੇ ਨੇ, ਬੁਰੇ ਹਾਲ ਬਾਂਕੇ ਦਿਹਾੜੇ ਨੇ ਜੀ ਉੱਥੇ, ਜੋ ਮਰਜ਼ੀ ਜੋ ਮਰਜ਼ੀ ਕਹੀ ਜਾਵੇ ਗੱਲ।
ਜਿਹੜੇ ਪੰਜਾਬੀ ਬਾਹਰ ਗਏ ਨੇ।
ਜਿਹੜੇ ਪੀ ਆਰ ਨੇ ਜਾਂ ਹੋਰ ਨੇ ਉਹ ਉਹ ਚਲੋ ਸੌਖੇ ਨੇ, ਜਿਹੜੇ ਸਟੂਡੈਂਟ ਆ ਮੰਨ ਲਓ ਉੱਥੇ ਤਰਾਸਦੀ ਬੁਰੇ ਹਾਲ ਨੇ ਬਿਲਕੁਲ। ਮੰਨ ਲਓ ਜੇ ਕਹੀ ਅੱਗੇ ਕਹਿੰਦੇ ਸੀ ਯਾਰ ਇਹ ਬਹਾਨੇ ਲਾਉਂਦੇ ਨੇ, ਕੰਮ ਨਹੀਂ ਕਰਦੇ ਫਲਾਣੇ, ਪਰ ਹੁਣ ਜਿਹੜੀ ਐਕਚੁਅਲ ਸੱਚਾਈ ਆ ਹੁਣ ਸਾਹਮਣੇ ਇਹ ਆ ਬਾਈ ਜੀ, ਬਿਲਕੁਲ ਉੱਥੇ ਕੋਈ ਕੰਮ ਨਹੀਂ ਹੈ, ਕਿਉਂਕਿ ਮੰਨ ਲਓ ਉਹ ਸਟੇਟਾਂ ਉੱਥੇ ਹੀ ਸੀਮਤ ਨੇ, ਰੁਜ਼ਗਾਰ ਨੇ ਉਹਨਾਂ ਦੇ ਕੰਮ ਕਾਰ ਨੇ ਉੱਥੇ ਹੀ ਸੀਮਤ ਨੇ। ਮੰਨ ਲਓ ਇੱਕ ਜਗ੍ਹਾ ਤੇ ਉਹਨਾਂ ਦੇ ਇਹ ਥੋੜ੍ਹਾ ਵੀ ਗੱਲ ਇੱਕ ਜਗ੍ਹਾ ਤੇ ਪੰਜ ਬੰਦੇ, ਉਹਨਾਂ ਨੇ ਪੰਜਾਂ ਤੋਂ ਇੱਕ ਬੰਦੇ ਦਾ ਕੰਮ ਲੈਣਾ, ਜਿੱਥੇ ਪੰਜ ਬੰਦੇ ਦੀ ਲੋੜ ਆ ਉਹਨਾਂ ਨੇ ਇੱਕ ਬੰਦੇ ਤੋਂ ਕੰਮ ਲੈਣਾ, ਚਾਹੇ ਉਹ ਕੰਸਟਰਕਸ਼ਨ ਲਾ ਲਓ, ਚਾਹੇ ਤੁਸੀਂ ਲੇਬਰ ਲਾ ਲਓ, ਜਾਂ ਤੁਸੀਂ ਹੋਰ ਵੀ ਜਿੰਨੇ ਉਹਨਾਂ ਦੇ ਕੰਮ ਨੇ, ਉਹਨਾਂ ਨੇ ਪੰਜਾਂ ਦਾ ਇੱਕ ਜਾਣੇ ਦਾ ਕੰਮ ਲੈਣਾ। ਇੱਥੇ ਉਹ ਕੰਮ ਨਹੀਂ ਹੈ ਪੰਜਾਬ ਦੇ ਵਿੱਚ ਵੀ ਜੇ ਲੋੜ ਆ ਸਾਨੂੰ ਵੀ ਮੰਨ ਲਓ ਇੱਥੇ ਕਰਕੇ ਚਲੋ ਇਹਨੂੰ ਐਡਜਸਟਮੈਂਟ ਕਰ ਲਓ, ਇੱਧਰ ਐਡਜਸਟਮੈਂਟ ਕਰ ਲਓ, ਉਹ ਨਹੀਂ ਹੈ। ਉਹ ਸਾਡੇ ਨਾਲੋਂ ਤਾਂ ਹੀ ਤਾਂ ਉਹ ਸਟੇਟਾਂ ਬਾਈ ਅੱਗੇ ਨੇ, ਤਾਂ ਹੀ ਤਾਂ ਸਾਡਾ ਅਸੀਂ ਸਿੱਧਾ ਲੱਖਾਂ ਰੁਪਈਆ ਕਰੋੜਾਂ ਰੁਪਈਆ ਦੇ ਵੇਚ ਵੇਚ ਕੇ ਉੱਧਰ ਲਾ ਗਏ। ਪਰ ਉਹੀ ਗੱਲ ਆ ਵੀ ਉਹਨਾਂ ਨੂੰ ਵਾਪਸ ਆਉਣਾ ਪਊਗਾ ਤੇ ਇਹਨਾਂ ਨੂੰ ਮੰਨ ਲਓ ਆਪਦੀ ਜਿਹੜੀ ਹੈ ਅਕਲ ਟਿਕਾਣੇ ਤਾਂ ਹੀ ਆਊਗੀ ਇਹਨਾਂ ਦੀ ਜੇ ਅਸੀਂ ਆ ਕੇ ਆਪਦਾ ਪੰਜਾਬ ਸਾਂਭਾਂਗੇ।
Thank ਹਾਂਜੀ
ਅਖੀਰਲਾ ਸਵਾਲ ਆ ਮੇਰਾ, ਅ, ਜਿਵੇਂ ਕਹਿੰਦੇ ਵੀ ਭਈ ਪੰਜਾਬ ਸੋਨੇ ਦੀ ਚਿੜੀ ਹੈ, ਕਈ ਕਹਿੰਦੇ ਪੰਜਾਬ ਸੋਨੇ ਦੀ ਚਿੜੀ ਸੀ।
ਹਾਂਜੀ ਜੀ।
ਜੇ ਆਪਾਂ ਸੀ ਦੀ ਗੱਲ ਕਰੀਏ ਵੀ ਪੰਜਾਬ ਸੋਨੇ ਦੀ ਚਿੜੀ ਸੀਗਾ, ਤਾਂ ਹੁਣ ਪੰਜਾਬ ਨੂੰ ਸੋਨੇ ਚਿੜੀ ਬਣਨ ਨੂੰ ਕਿੰਨਾ ਕੁ ਟਾਈਮ ਲੱਗ ਜੂ?
ਬਾਈ ਸੋਨੇ ਦੀ ਚਿੜੀ ਤਾਂ ਪੰਜਾਬ ਕੀ ਵੀ ਸਾਡਾ ਇਤਿਹਾਸ ਚੱਕ ਲਓ ਕਿੰਨਾ ਪੰਜਾਬ ਦਾ, ਜੇ ਆਪਾਂ ਖੇਤਰਫਲ ਦੇਖੀਏ ਹੁਣ ਤਾਂ ਛੋਟਾ ਜਿਹਾ ਇੰਨਾ ਕੁ ਰਹਿ ਗਿਆ ਪੰਜਾਬ। ਜਦੋਂ ਸਾਡਾ ਪੰਜਾਬ ਪਹਿਲਾਂ ਵਾਲਾ ਸੀ, ਉਹੀ ਅਸੀਂ ਆਸ ਕਰਦੇ ਹਾਂ ਵੀ ਜੇ ਉਹੀ ਪੰਜਾਬ ਬ- ਮੰਨ ਲਓ ਸਾਡੇ ਕੋਲ ਆ ਜਾਵੇ ਤਾਂ ਉਹ ਬਿਲਕੁਲ ਸੋਨੇ ਦੀ ਚਿੜੀ ਬਣੂਗਾ। ਸੋਨੇ ਦੀ ਚਿੜੀ ਇਹ ਗੱਲ ਸਾਡੇ ਸੋਰਸ ਨੇ ਬਾਈ, ਸਾਡੇ ਕੋਲੇ ਜਿਵੇਂ ਕਹਿ ਦਈਏ ਸਾਡੀ ਜ਼ਮੀਨ ਹੈ, ਸਾਡੇ ਕੋਲ ਧਰਤੀ ਆ, ਅਸੀਂ ਉਪਜਾਊ ਹਾਂ, ਅਸੀਂ ਮੰਨ ਲਓ ਹੱਥੀਂ ਮਿਹਨਤਾਂ ਕਰਕੇ ਇਹਦੇ ਚੋਂ ਕੁਛ ਨਾ ਕੁਛ ਕੱਢਦੇ ਹਾਂ। ਦੇਖੋ ਇਹ ਤਾਂ ਮੰਨ ਲਓ ਪਹਿਲਾਂ ਵੀ ਤੁਸੀਂ ਆਹ ਕਿਸਾਨੀ ਅੰਦੋਲਨ ਵੇਲੇ ਵੀ ਦੇਖਿਆ ਜਾਂ ਹੋਰ ਆ ਗੱਲ, ਕੋਈ ਸਾਡੇ 'ਤੇ ਹੁਣ ਦੀਆਂ ਭੀੜਾਂ ਨਹੀਂ ਪਈਆਂ ਹੈ। ਇਹ ਸ਼ੁਰੂ ਤੋਂ ਹੀ, ਚਾਹੇ ਇਹ ਇਹ ਫੈਕਟਰ ਪਿਆ ਸਾਡੇ 'ਤੇ, ਸ਼ੁਰੂ ਤੋਂ ਹੀ ਮਾੜਾ ਧਾਰਾਂ ਦੇ ਵਿੱਚ ਹੀ ਪੰਜਾਬ ਨਿਕਲਿਆ ਵਾ। ਇਹ ਕੋਈ ਸਾਡੇ 'ਤੇ ਨਵੀਂ ਕੋਈ ਜੇ ਕਹਿ ਦਈਏ ਗੱਲ ਪੰਜਾਬ ਕੋਈ ਨਵਾਂ ਨਿੱਤ ਜ- ਮਤਲਬ ਜੰਮਦੇ ਨੂੰ ਨਿੱਤ ਮਿਹੋਮਾ, ਉਹ ਗੱਲ ਹੈ। ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਤੇ ਦੂਜੀ ਬੇਨਤੀ, ਜਿਵੇਂ ਤੁਸੀਂ ਕਹਿੰਦੇ ਪ੍ਰਵਾਸੀ, ਉਹ ਭਰਾਵਾ ਆ ਕੇ ਇੱਥੇ ਆਪਦੇ ਕੰਮ ਧੰਦੇ, ਹੁਣ ਦੇਖੋ ਤੁਸੀਂ ਨੌਜਵਾਨ ਹੋ, ਤੁਹਾਡੇ ਅੱਗੇ ਨੌਜਵਾਨ ਵੀਰ ਜਾਂ ਹੋਰ, ਉਹ ਕਿੰਨੇ ਸੋਹਣੇ ਕਈ ਮੰਨ ਲਓ ਨਵੀਂ ਨਵੀਂ ਹੁਣ ਖੇਤੀਬਾੜੀ ਨਾਲ ਸੰਬੰਧਿਤ ਕੰਮ ਕਰ ਰਹੇ ਨੇ, ਕੋਈ ਡੰਗਰ ਪਸ਼ੂ ਆ ਉੱਧਰ ਕਰ ਰਹੇ ਨੇ, ਉਹ ਨਵੀਂ ਨਵੀਂ ਤਕਨੀਕ ਲੈ ਕੇ ਆਉਂਦੇ ਨੇ। ਮਤਲਬ ਉਸ ਕਰਕੇ ਸਾਨੂੰ ਆਉਣਾ ਪਊਗਾ। ਆਪਦੇ ਜਿਹੜੇ ਕਿੱਤੇ ਨੇ ਸਾਡੇ ਸਾਡੇ ਜਿਹੜੇ ਖੂਨ ਦੇ ਵਿੱਚ ਕਿੱਤੇ ਨੇ, ਉਹ ਕਿੱਤਿਆਂ ਨੂੰ ਅਸੀਂ ਬਹਾਲੀ ਲੈ ਕੇ ਅਸੀਂ ਆਪ ਇੰਡੀਪੈਂਡੈਂਟ ਬਣੀ, ਨਾ ਕਿ ਨੌਕਰ ਨਾ ਬਣੀਏ, ਅਸੀਂ ਮਾਲਕ ਬਣੀਏ। ਮਾਲਕ ਤਾਂ ਹੀ ਬਣ ਸਕਦੇ ਜੇ ਅਸੀਂ ਪੰਜਾਬ ਵਿੱਚ ਆਪਦੇ ਖਿੱਤੇ ਨੂੰ, ਆਪਦੇ ਜਿਹੜੇ ਕੰਮ ਨੇ ਉਹਨਾਂ ਨੂੰ ਪ੍ਰਾਇਓਰਟੀ ਦੇ ਕੇ, ਉਹਤੇ ਧਿਆਨ ਦੇ ਕੇ, ਉਹਨਾਂ ਨੂੰ ਮਤਲਬ ਮਿਹਨਤ ਕਰਕੇ ਮੂਹਰੇ ਲੈ ਕੇ ਆਵਾਂਗੇ, ਤਾਂ ਹੀ ਅਸੀਂ ਮਾਲਕ ਬਣ ਸਕਦੇ ਹਾਂ। ਨੌਕਰੀ ਛੱਡ ਕੇ ਮਾਲਕ ਬਣੀਏ। ਜੀ ਬਾਈ, ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।